11 ਚ ਮੈਰਿਜ ਹੋਈ ਸੀ ਮੇਰੀ ਤੇ 5 ਸਾਲ ਬਾਅਦ ਮੈਂ ਲੱਗਾ ਸੀਗਾ ਤੇ ਮੈਂ ਆਪਣੇ ਨਾ ਭਲਾ ਕਰਨ ਦੇ ਚੱਕਰ 'ਚ ਫਸ ਗਿਆ। ਸਾਲਿਆਂ ਨੂੰ ਜਿੱਦਾਂ ਬੁਲਾ ਲਿਆ, ਸਹੁਰਿਆਂ ਨੂੰ, ਸ਼ਾਹਬਾਦ ਰਹਿੰਦੇ ਸੀ ਹਰਿਆਣੇ 'ਚ, ਤੇ ਫਿਰ ਲੁਧਿਆਣੇ ਬੁਲਾ ਲਿਆ। ਉਹ ਉਹਨਾਂ ਨੂੰ ਪੈਸੇ ਪੂਸੇ ਦੇ ਕੇ ਮੈਂ ਕੰਮ ਕਰਾਰ ਕਰਵਾਇਆ ਤੇ ਮੈਨੂੰ ਧੋਖਾ ਦੇ ਦਿੱਤਾ ਉਹਨਾਂ ਨੇ। ਤੇ ਉਹ ਬਸ ਟੈਨਸ਼ਨ ਦੇ ਵਿੱਚ ਨਾ ਮੈਂ ਲੱਗ ਗਿਆ। ਉਸ ਤੋਂ ਬਾਅਦ ਮੇਰਾ ਬੇਟਾ ਸੀਗਾ, ਉਹਦੇ ਇੱਥੇ ਕੀ ਨਾਮ ਹੈ ਨਾ ਸਰਜਰੀ ਹੋਈ ਹੈ ਦੋ ਵਾਰੀ, ਉਹ ਟੈਨਸ਼ਨ ਪੈ ਗਈ ਅਲੱਗ ਮੇਰੇ।
ਉਹ ਕਿੰਨੀ ਉਮਰ ਦਾ ਬੇਟਾ?
ਬੇਟਾ 13 ਸਾਲ ਦਾ ਜੀ ਅੱਜ।
ਅੱਛਾ।
ਤੇ 2 ਸਾਲ 'ਚ ਦੋ ਸਰਜਰੀ ਹੋ ਗਈ ਉਹਦੀਆਂ। ਤੇ ਬਸ ਉਸ ਤੋਂ ਬਾਅਦ ਫਿਰ ਮੈਂ ਨਸ਼ੇ 'ਚ ਪੈ ਗਿਆ ਜੀ ਸਰ।
ਫਿਰ ਮਤਲਬ ਕਮਾਈ ਦਾ ਸਾਧਨ ਨਹੀਂ ਰਿਹਾ ਤੁਹਾਡੇ ਕੋਲ?
ਨਹੀਂ, ਕਮਾਈ ਦਾ ਸਾਧਨ ਤਾਂ ਸੀਗਾ, ਘਰ ਦਾ ਪੈਸਾ ਸੀਗਾ ਥੋੜਾ ਆਪਣਾ ਜੋੜਿਆ।
ਕੰਮ ਕਾਹਦਾ ਕਰਦੇ ਤੁਸੀਂ?
ਸਾਡਾ ਸਰ ਕੀ ਨਾਮ ਹੈ, ਕਿਰਾਏ ਤੇ ਮਕਾਨ ਚੜੇ ਹੋਏ ਆ।
ਅੱਛਾ ਜੀ।
ਹਾਂਜੀ, ਹੋਰ ਇਨਕਮ ਹੈਗੀਆਂ ਵਾ।
ਠੀਕ ਹੈ।
ਇੱਦਾਂ ਵਾਈਫ ਮੇਰੀ ਗ੍ਰੈਜੂਏਟ ਹੈ, ਮੈਂ ਵੀ ਪਲੱਸ 2 ਪੜ੍ਹਿਆ ਹੋਇਆ ਵਾ।
ਅੱਛਾ।
ਪਰ ਫਿਰ ਵੀ ਬਸ ਟੈਨਸ਼ਨ ਜਦੋਂ ਪੈਂਦੀ ਨਾ ਬੰਦੇ ਦੇ ਦਿਮਾਗ ਤੇ ਬੋਝ ਪੈ ਜਾਂਦਾ, ਜਿੱਦਾਂ ਵੀ ਇੱਕਦਮ ਸਹੁਰਿਆਂ ਨੇ ਧੋਖਾ ਦੇ ਦਿੱਤਾ। ਅੰਡਰਗਾਰਮੈਂਟਸ ਦਾ ਅੱਡਾ ਸੀ ਸਾਡਾ ਤੇ ਉੱਥੇ ਉਹਨੇ ਹੇਰਾ ਫੇਰੀਆਂ ਕਰਦਾ ਰਿਹਾ ਮੇਰਾ ਸਾਲਾ।
ਅੱਛਾ।
ਵੀ ਜਿੱਦਾਂ ਮੈਂ ਦੇ ਦਿੱਤੇ ਪੈਸੇ, 15,000 ਦੇ ਦਿੱਤਾ, ਕਦੀ 25 ਦੇ ਦਿੱਤਾ, ਅੱਡੇ ਤੇ ਮਾਲ ਨਹੀਂ ਹੈਗਾ, ਘਰੇ ਮੂੜੀ ਨਹੀਂ ਸੀਗੀ। ਉਹ ਫਿਰ ਬਸ ਮੇਰੇ ਦਿਮਾਗ ਤੇ ਬੋਝ ਪੈ ਗਿਆ ਵੀ ਆਹ ਕੀ ਹੋ ਰਿਹਾ ਵਾ।
ਤੁਸੀਂ ਬ੍ਰਦਰ ਕਿਹੜਾ ਨਸ਼ਾ ਕਰਦੇ ਸੀ?
ਚਿੱਟੇ ਦਾ ਜੀ।
ਚਿੱਟੇ ਦਾ ਕਰਦੇ। ਤੇ ਕਿੰਨੀ ਕੁ ਦੇਰ, ਸ਼ੁਰੂਆਤ ਕਿਵੇਂ ਹੋਈ ਤੁਹਾਡੀ? ਇਸੇ ਟੈਨਸ਼ਨ ਕਰਕੇ ਹੋਈ?
ਹਾਂਜੀ ਹਾਂਜੀ, ਇੱਦਾਂ ਹੀ। ਯਾਰ ਦੋਸਤ ਸੀਗੇ, ਉਹ ਕਹਿੰਦੇ ਲਾ ਲਾ ਵੀ ਪਤਾ ਹੀ ਨਹੀਂ ਲੱਗਣਾ ਤੈਨੂੰ ਵੀ ਕੀ ਦਿਮਾਗ ਤੇ ਤੇਰੇ ਕੁਛ ਨਹੀਂ, ਬੋਝ ਨਹੀਂ ਰਹੇਗਾ।
ਅੱਛਾ।
ਤੇ ਉਹ ਲਾ ਲਿਆ, ਇੱਕ ਦੋ ਤਿੰਨ ਵਾਰ ਲਵਾਤਾ ਉਹਨਾਂ ਨੇ ਆਪਣੇ ਕੋਲੋਂ, ਮੁੜ ਕੇ ਮੈਂ ਲੱਭਣ ਲੱਗ ਗਿਆ ਵੀ ਕਿੱਥੇ ਹੈਗੇ ਆ ਵੀ ਉਹ ਦੇਣ ਮੈਨੂੰ ਨਸ਼ਾ।
ਨਹੀਂ, ਉਹਦੇ ਨਾਲ ਕੀ ਹੁੰਦਾ? ਤੁਹਾਡਾ ਦਿਲ ਕਰਨ ਲੱਗ ਜਾਂਦਾ ਵੀ ਮੈਂ ਆਹ ਚੀਜ਼ ਕਰਾਂ ਜਾਂ?
ਹਾਂਜੀ, ਥੋੜਾ ਰਿਲੈਕਸ ਜਿਹਾ ਹੋ ਜਾਂਦਾ ਬੰਦਾ ਦੇਖ ਕੇ ਦਿਮਾਗ ਨੂੰ। ਵੀ ਜਿੱਦਾਂ ਸੁੰਨ ਹੋ ਜਾਂਦਾ ਦਿਮਾਗ।
ਦਿਮਾਗ ਸੌਂ ਜਾਂਦਾ। ਹਾਂ, ਪਤਾ ਹੀ ਨਹੀਂ ਲੱਗਦਾ ਕੁਛ।
ਪਤਾ ਨਹੀਂ ਲੱਗਦਾ ਉਸ ਤੋਂ ਬਾਅਦ ਕੁਛ ਵੀ ਕੀ ਹੈ ਨਹੀਂ ਹੈ।
ਫਿਰ ਉਹ ਪੱਕੀ ਲੱਤ ਬਣ ਗਈ।
ਉਹ ਪੱਕੀ ਲੱਤ ਲੱਗ ਗਈ ਅੱਗੇ ਦੀ ਅੱਗੇ।
ਹਾਂ।
6-7 ਸਾਲ ਮੈਂ ਕਰਦਾ ਰਿਹਾ, ਪਰ ਪੈਸਾ ਬਹੁਤ ਉਜਾੜਤਾ ਘਰਦਿਆਂ ਦਾ ਵੀ। ਗੋਲਡ ਵੀ ਵੇਚਤਾ ਵਾਈਫ ਦਾ ਚੱਕ ਕੇ ਆਪਣੀ ਦਾ।
ਇਹ ਜਿਹੜਾ ਨਸ਼ਾ ਵੀ ਤੁਸੀਂ ਲੈਂਦੇ ਸੀਗੇ, ਇਹ ਯਾਰ ਦੋਸਤਾਂ ਕੋਲ ਲੈਂਦੇ ਸੀ ਜਾਂ ਕੋਈ
ਹਾਂਜੀ। ਯਾਰ ਦੋਸਤ, ਯਾਰ ਦੋਸਤ ਲਿਆ ਦਿੰਦੇ ਸੀ, ਵੇਚਦੇ ਤਾਂ ਅੱਗੇ ਹੈਗੇ, ਪਰ ਸਾਨੂੰ ਪਹਿਲਾਂ ਪਤਾ ਨਹੀਂ ਸੀਗਾ, ਫਿਰ ਬਾਅਦ ਚੋਂ ਆਪ ਵੀ ਲੱਭ ਲਏ ਬੰਦੇ, ਸਿੱਧਾ ਡਾਇਰੈਕਟ ਲੈਣ ਲੱਗ ਗਏ।
ਤੁਸੀਂ ਲੁਧਿਆਣੇ ਤੋਂ ਲੈਂਦੇ ਸੀ ਜਾਂ?
ਲੁਧਿਆਣੇ, ਲੁਧਿਆਣੇ।
ਇੱਥੇ ਸਾਡੇ ਜ਼ਿਲ੍ਹੇ 'ਚ ਵੀ ਕਿਤੇ?
ਨਹੀਂ, ਇੱਥੇ ਕਦੀ ਨਹੀਂ ਆਏ, ਲੁਧਿਆਣੇ ਹੀ ਮਿਲ ਜਾਂਦਾ ਬਹੁਤ।
ਆਰਾਮ ਨਾਲ ਮਿਲਦਾ?
ਹਾਂਜੀ।
ਕਿੰਨਾ ਕੁ ਪੈਸਾ ਉਜਾੜ ਦਿੱਤਾ ਇਹ ਨਸ਼ੇ ਵਿੱਚ?
30 ਕੁ ਲੱਖ ਉਜਾੜਤਾ ਸੀ।
ਕਿੰਨਾ?
30 ਲੱਖ।
30 ਲੱਖ ਰੁਪਈਏ।
30 ਲੱਖ।
ਕਿੰਨੇ ਸਮੇਂ 'ਚ?
8 ਸਾਲ।
8 ਸਾਲ, 30 ਲੱਖ ਰੁਪਏ।
ਹਾਂਜੀ, 8 ਸਾਲ ਦੇ ਵਿੱਚ ਉਜਾੜਤਾ।
ਤੇ ਉਹ ਬੱਚਿਆਂ ਦਾ ਫਿਰ ਭਵਿੱਖ ਦੇ ਬਾਰੇ ਨਹੀਂ ਸੋਚਿਆ ਪਿਆ ਵੀ ਬੱਚਿਆਂ ਦਾ ਭਵਿੱਖ ਕੀ ਹੋਏਗਾ?
ਨਹੀਂ ਸਰ, ਉਹੀ ਤਾਂ ਸਾਡੇ ਸਰ ਹੈਗੇ ਜਿੱਦਾਂ, ਇਹ ਇੱਥੇ ਸਾਰਾ ਸਮਝਾਉਂਦੇ ਆ, ਸਾਰਾ ਪੂਰਾ ਬੰਦੇ ਦਾ ਨਾ ਮਾਈਂਡ ਵਾਸ਼ ਕਰ ਦਿੰਦੇ ਆ।
ਸਰ ਕਹਿੰਦੇ ਵੀ ਤੁਸੀਂ ਪਹਿਲਾਂ ਕਰਦੇ ਸੀ, ਅੱਜ ਨਸ਼ਾ ਨਹੀਂ ਕਰਦੇ ਕੋਈ ਵੀ, ਠੀਕ ਹੈ। ਅੱਜ ਆਪਣੀ ਸੋਚ ਸਮਝ ਤੁਹਾਨੂੰ ਹੈਗੀ ਹੈ, ਉਹ ਅੱਗੇ ਚੱਲ ਕੇ ਸਹੀ ਹੋਵੋ, ਕਰੋ ਜੋ ਵੀ ਹੈ, ਆਪਣੇ ਦਿਮਾਗ ਨਾਲ ਕੰਮ ਲਓ ਵੀ ਤੁਸੀਂ ਕੀ ਗਵਾਇਆ ਵਾ, ਕੀ ਪਾਣਾ ਵਾ ਜ਼ਿੰਦਗੀ 'ਚ ਹੁਣ।
ਇੱਥੇ ਜਿਹੜਾ ਤੁਸੀਂ ਕਿੱਦਾਂ ਦਾਖਲ ਹੋਏ ਆ, ਕਿੱਦਾਂ ਤੁਹਾਡਾ ਜਰੀਆ ਬਣਿਆ ਇੱਥੇ ਦਾਖਲ ਹੋਣ ਦਾ?
ਇਹ ਇੱਥੇ ਇੱਕ ਫਰੈਂਡ ਸੀ ਮੇਰਾ ਵੀਰੇਂਦਰ ਸ਼ਰਮਾ, ਉਹ ਰਹਿ ਕੇ ਗਿਆ ਵਾ, ਉਹ ਮੁੰਡਾ ਬਿਲਕੁਲ ਸਹੀ ਹੈ ਇਸ ਟਾਈਮ 'ਤੇ, ਲੁਧਿਆਣੇ ਦਾ।
ਠੀਕ ਹੈ। ਲੁਧਿਆਣੇ ਦਾ ਹੀ? ਠੀਕ ਹੈ।
ਉਹਨੇ ਦੱਸਿਆ ਸਾਨੂੰ ਸਰ।
ਠੀਕ ਹੈ।
ਤੇ ਲੁਧਿਆਣੇ ਦਾ ਮੈਂ ਇੱਕ ਨਹੀਂ ਕਿੰਨੇ ਹੀ ਪਹਿਲਾਂ ਵੀ ਕਿੰਨੇ ਮੁੰਡੇ ਆ ਚੁੱਕੇ ਹੋਰ ਵੀ, ਹੁਣ ਵੀ ਇੱਕ ਹੋਰ ਨਾਲ ਆ, ਉਹ ਵੀ ਲੁਧਿਆਣੇ ਦਾ।
ਠੀਕ ਹੈ। ਠੀਕ ਹੈ।
ਹਾਂਜੀ।
ਹੁਣ ਤੁਹਾਡੀ ਤਸੱਲੀ ਆ, ਤੁਸੀਂ ਮਤਲਬ ਬਾਹਰ ਜਾ ਕੇ ਦੁਬਾਰਾ ਜਾ ਕੇ ਤਾਂ ਨਹੀਂ ਇਸ ਪਾਸੇ ਨੂੰ?
ਹਾਂਜੀ, ਹੁਣ ਰਿਲੈਕਸ ਆ। ਨਹੀਂ, ਮੈਂ ਦੱਸਦਾ ਸਰ ਇੱਕ ਹੋਰ ਗੱਲ, ਮੈਂ ਨਾ ਦੋ ਵਾਰੀ ਪਿਮਸ ਰਿਹਾ ਜਲੰਧਰ।
ਅੱਛਾ।
ਉਹ ਟਿਪੈਂਟਾਡੋਲ ਦੀ ਨਾ ਗੋਲੀ ਹੈ ਮੈਡਮ ਰਿਤੂ, ਉਹ ਲਵਾ ਦਿੰਦੇ ਆ, ਉਹ ਵੀ ਨਸ਼ਾ ਵਾ। ਲੁਧਿਆਣੇ ਰਿਹਾ ਦੋ ਵਾਰੀ ਸੰਦੇਸ਼ ਹਸਪੀਟਲ, ਉਹ ਜੀਭ ਵਾਲੀ ਗੋਲੀ ਲਵਾ ਦਿੰਦੇ ਆ। ਸਿਰਫ ਇੱਥੇ ਹੀ ਹੈ, ਸਿਰਫ ਇੱਥੇ।
ਹਾਂ,
15 ਦਿਨ ਬਾਅਦ ਤੁਹਾਨੂੰ ਕੋਈ ਦਵਾਈ ਨਹੀਂ ਦੇਣੀ, ਕੁਛ ਨਹੀਂ, ਤੁਹਾਨੂੰ ਵੀ ਤੁਹਾਨੂੰ ਫੀਲ ਕਰਵਾ ਦੇਣਾ ਵੀ ਮੈਂ ਰਹਿ ਸਕਦਾ ਵਾਂ ਮੈਨੂੰ।
ਇਹ ਨਸ਼ੇ ਤੋਂ ਬਿਨਾਂ ਤੁਸੀਂ ਰਹਿ ਸਕਦੇ ਹੋ।
ਹਾਂਜੀ, ਮੈਨੂੰ ਫੀਲ ਕਰਵਾ ਦਿੰਦੇ ਵੀ ਤੁਸੀਂ ਨਸ਼ੇ ਬਿਨਾਂ, ਦਵਾਈ ਬਿਨਾਂ ਵੀ ਰਹਿ ਸਕਦਾ ਵਾਂ ਮੈਂ।
ਬੰਨ ਲਓ ਮਾੜੀ ਜਿਹੀ ਗੱਠ ਤੇ।
ਅੱਛਾ, ਇੱਥੇ ਵਾਤਾਵਰਨ ਤੁਹਾਨੂੰ ਕਿਹੋ ਜਿਹਾ, ਸਟਾਫ ਕਿਹੋ ਜਿਹਾ ਇੱਥੇ ਜਿਹੜਾ ਤੁਹਾਨੂੰ ਲੱਗਾ ਜਿਹੜਾ ਹੈ?
ਮੇਲ ਮਿਲਾਪ ਸਟਾਫ ਦਾ।
ਸਟਾਫ ਦਾ ਹੀ ਤਾਂ ਸਰ ਪਿਆਰ ਕਰਕੇ ਆਪਾਂ ਆਏ ਹਾਂ ਇੱਥੇ।
ਹਾਂ।
ਜਿੱਦਾਂ ਉਹਨੇ ਮੁੰਡੇ ਨੇ ਦੱਸਿਆ ਸੀਗਾ ਵੀ ਕੋਈ ਉੱਥੇ ਨਸ਼ੇ ਦਾ ਕਹਿੰਦਾ ਨੀਗਾ, ਕੋਈ ਕੁਛ
ਹਾਂ।
ਬੰਨ ਲਾ ਪਿੱਛੇ ਤੇ।
ਨੀਗਾ, ਵੀ ਇੱਦਾਂ ਵਾ, ਕੋਈ ਤੁਹਾਨੂੰ ਕੁਛ ਨਹੀਂ ਕਹੇਗਾ ਉੱਥੇ, ਨਾ ਮਾਰ ਕੁੱਟ ਹੈ ਨਾ ਕੁਛ ਹੈ, ਨਾਲੇ ਨਾ ਕੋਈ ਜ਼ਬਰਦਸਤੀ, ਆਪਣੀ ਮਰਜ਼ੀ ਨਾਲ ਤੁਸੀਂ ਆਉਣਾ ਵਾ, ਆਪਣੀ ਮਰਜ਼ੀ ਨਾਲ ਹੀ ਉਹਨਾਂ ਨੇ ਭੇਜ ਦੇਣਾ।
ਹਾਂ। ਹਾਂ। ਹਾਂ।
30 ਦਿਨ ਬਾਅਦ ਤੁਹਾਨੂੰ ਪੂਰੇ 30ਵੇਂ ਦਿਨ ਛੁੱਟੀ ਦੇ ਦੇਣਗੇ।
ਹੂੰ। ਮਤਲਬ ਤੁਹਾਨੂੰ ਇੱਕ ਫੈਮਿਲੀ ਦੀ ਤਰ੍ਹਾਂ ਇੱਥੇ ਰੱਖਿਆ ਜਾਂਦਾ ਹੈ।
ਫੈਮਿਲੀ ਦੀ ਤਰ੍ਹਾਂ ਹੀ ਹੈ ਬਿਲਕੁਲ, ਟੋਟਲੀ ਫੈਮਿਲੀ ਬਿਹੇਵ ਹੈ।
ਠੀਕ ਹੈ। ਹੋਰ ਖਾਣਾ ਪਾਣੀ ਸਭ ਕੁਝ ਵਧੀਆ ਹੈ?
ਖਾਣਾ ਪੀਣਾ ਬਹੁਤ ਵਧੀਆ, ਖਾਓ ਰੋਟੀ ਸਰ ਆਈ ਹੋਈ ਹੈ।
ਅੱਛਾ।
ਹਾਂਜੀ।
ਤੁਸੀਂ ਚਿੱਟੇ ਤੋਂ ਇਲਾਵਾ ਹੋਰ ਵੀ ਕੁਛ ਨਸ਼ੇ ਦੀ ਵਰਤੋਂ ਕੀਤੀ ਕਦੀ?
ਨਹੀਂ, ਸਮੋਕਿੰਗ ਕਰਦਾ ਸੀ ਨਾਲ ਜੀ।
ਅੱਛਾ, ਹੋਰ ਕੋਈ ਗੋਲੀਆਂ, ਕੈਪਸੂਲ ਵਗੈਰਾ?
ਉਹ ਹੁਣ
ਨਹੀਂ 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 ਨਹੀਂ। ਪਰ ਪਹਿਲਾਂ ਤੁਹਾਨੂੰ ਦੱਸਿਆ ਨਾ ਵੀ ਜੇ ਪਿਮਸ ਤੁਸੀਂ ਆਓਗੇ ਤਾਂ ਪੱਕੀ ਗੱਲ ਹੈ ਟਿਪੈਂਟਾਡੋਲ ਦੀ ਗੋਲੀ ਲਵਾ ਦੇਣਗੇ। ਜੇ ਲੁਧਿਆਣੇ ਸੰਦੇਸ਼ ਹਸਪੀਟਲ ਆ, ਉਹ ਲਵਾ ਦਿੰਦੇ ਆ ਜੀਭ ਵਾਲੀ ਗੋਲੀ, ਉਹ ਨਸ਼ਾ ਹੀ ਹੈ ਐਂਡ।
ਹੁਣ ਆਪਣੇ ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ?
ਮੇਰਾ ਬੇਟਾ ਵਾ, ਮੇਰੀ ਵਾਈਫ ਹੈ, ਪਾਪਾ ਵਾ।
ਉਹ ਆਏ ਤੁਹਾਨੂੰ ਮਿਲਣ ਇੱਥੇ?
ਹਾਂਜੀ, ਸੰਡੇ ਨੂੰ ਮਿਲ ਕੇ ਗਏ ਲਾਸਟ।
ਹਾਂ ਹਾਂ, ਉਹਨਾਂ ਨੇ ਕਿਹੋ ਜਿਹਾ ਫੀਲ ਕੀਤਾ ਤੁਹਾਡੇ ਨੂੰ ਮਿਲ ਕੇ ਹੁਣ?
ਖੁਸ਼ ਸੀਗੇ ਸਰ ਬੜੇ, ਕਹਿੰਦੇ ਵੀ ਚਿਹਰਾ ਚੁਹਰਾ ਨਾ ਬਾਹਰ ਆ ਗਿਆ, ਗੱਲਾਂ ਗੁੱਲਾਂ,
ਹਾਂ,
ਹੂੰ।
ਤੇ ਸਿਹਤ ਵੀ ਸਹੀ ਲੱਗ ਰਹੀ ਆ, ਬਹੁਤ ਖੁਸ਼ ਗਏ ਆ।
ਹੂੰ। ਹੂੰ।
ਹਾਂਜੀ।
ਹੁਣ ਤੁਹਾਨੂੰ ਪਤਾ ਲੱਗਦਾ ਵੀ ਜ਼ਿੰਦਗੀ ਦੀ ਕੀ ਚੀਜ਼ ਆ, ਮਤਲਬ ਨਸ਼ਾ ਛੱਡ ਕੇ?
ਹਾਂਜੀ, ਇੱਥੇ ਆ ਕੇ ਹੋਸ਼ ਆਉਂਦੀ ਆ।
ਹੁਣ ਪਤਨੀ ਦੇ ਨਾਲ, ਬੱਚੇ ਦੇ ਨਾਲ ਮੋਹ ਜਾਗਿਆ, ਕਿਵੇਂ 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 ਜਿਹਾ ਲੱਗਾ?
ਜਾਗਿਆ ਸਰ, ਉਹੀ ਆ ਵੀ ਇੱਥੇ ਨੂੰ ਪਤਾ ਲੱਗਦਾ ਨਾ ਵੀ ਕੀ ਅਸੀਂ ਗਵਾਇਆ ਵਾ।
ਹੂੰ।
ਜਦੋਂ ਨਸ਼ਾ ਕਰਦੇ ਸੀਗੇ, ਜਿੱਦਾਂ ਘਰੋਂ ਫੋਨ ਆਈ ਜਾਣੇ, ਆਪਾਂ ਆਉਣਾ ਹੀ ਨੀਗਾ, ਚੱਕਣਾ ਹੀ ਨਹੀਂ ਫੋਨ ਹੀ ਤਾਂ ਪਤਾ ਹੀ ਨਹੀਂ ਕੋਈ ਮਰ ਗਿਆ ਘਰੇ, ਕੀ ਦੁੱਖ ਹੈ ਕੀ ਸੁੱਖ ਹੈ, ਫੋਨ ਹੀ ਨਹੀਂ ਚੱਕਣਾ।
ਹੂੰ। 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 ਹੂੰ।
ਇੱਥੇ ਆ ਕੇ ਉਹਨੂੰ ਪਤਾ ਲੱਗਦਾ ਵੀ ਨਹੀਂ, ਉਹ ਕੀ ਪਤਾ ਕੀ ਫੋਨ ਕਾਹਦੇ ਲਈ ਆਉਣਾ ਸੀਗਾ।
ਹੂੰ।
ਜਿੱਦਾਂ ਸਰ ਦੱਸਦੇ ਆ ਵੀ ਕੀ ਪਤਾ ਤੇਰਾ ਬੇਟਾ ਹੀ ਤੈਨੂੰ ਬੁਲਾ ਰਿਹਾ ਹੋਵੇ ਘਰੇ ਵੀ ਪਾਪਾ ਆ ਜਾਓ, ਮੈਂ ਰੋ ਰਿਹਾ।
ਹੂੰ।
ਇੱਦਾਂ ਵਾ ਵੀ ਹੁਣ ਸਮਝਾਉਂਦੇ ਆ ਨਾ ਤਾਂ ਪਤਾ ਲੱਗਦਾ ਵਾ ਵੀ।
ਜਿਹੜੇ ਬਾਕੀ ਨੌਜਵਾਨ ਇਹ ਕੁਰਾਹੇ ਪੈ ਜਾਂਦੇ ਆ, ਉਹਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਆਪਣੇ ਵੱਲੋਂ?
ਹਾਂਜੀ। ਸਰ, ਅਸੀਂ ਇਹੀ ਮੈਸੇਜ ਦਾਂਗੇ, ਇਹ ਤਾਂ ਇੱਕ ਕੋਹੜ ਹੈ, ਠੀਕ ਹੈ ਨਾ?
ਹੂੰ
ਜਦੋਂ ਅਸੀਂ ਲਾਉਂਦੇ ਹਾਂ ਨਾ, ਕਰਦੇ ਹਾਂ, ਤੇ ਆਪਣੇ ਜਿਹੜੇ ਦੂਜੇ ਸਮਾਜ ਦੇ ਬੰਦੇ ਆ, ਉਹ ਆਪਣੇ ਬੱਚਿਆਂ ਨੂੰ ਕਹਿੰਦੇ ਉਹਦੇ ਨਾਲ ਨਹੀਂ ਜਾਣਾ, ਉਹਦੇ ਨਾਲ ਨਹੀਂ ਤੁਰਨਾ ਤੂੰ ਵੀ।
ਹੂੰ ਹੂੰ ਹੂੰ
ਇਸ ਕਰਕੇ ਇਸ ਕੋਹੜ ਨੂੰ ਛੱਡ ਹੀ ਦਈਏ ਤਾਂ ਬੈਟਰ ਹੈ, ਆਪਾਂ ਬਹੁਤ ਵਧੀਆ ਰਹਾਂਗੇ, ਆਪਣੀ ਜ਼ਿੰਦਗੀ ਸੰਭਾਲ ਲਈਏ ਤਾਂ ਸਹੀ ਹੈ, ਨਹੀਂ ਤਾਂ ਬਰਬਾਦ ਤਾਂ ਆਪਾਂ ਕਰ ਦੇਣੀ ਆ।
ਹੂੰ ਹੂੰ ਜਦੋਂ ਇੱਥੋਂ ਜਾਓਗੇ ਤੁਸੀਂ ਆਪਣੇ ਸ਼ਹਿਰ ਦੇ ਵਿੱਚ, ਬਾਕੀਆਂ ਨੂੰ ਵੀ ਸਮਝਾਉਂਗੇ?
ਹਾਂਜੀ। ਸਮਝਾਵਾਂਗੇ, ਇੱਥੇ ਬੰਦੇ ਭੇਜਾਂਗੇ ਹੋਰ ਅਸੀਂ।
ਜਿਹੜੇ ਲੱਗ ਚੁੱਕੇ ਆ।
ਹਾਂਜੀ, ਜਿਹੜੇ ਲੱਗੇ ਹੋਏ ਨਾ, ਉਹਨਾਂ ਨੂੰ ਘਰਦਿਆਂ ਨੂੰ ਵੀ ਦੱਸਾਂਗੇ।
ਤੁਹਾਡੇ ਸੰਪਰਕ ਦੇ ਵਿੱਚ ਕਿੰਨੇ ਕੁ ਲੋਕ ਹੈਗੇ ਆ?
ਵੀ ਬਹੁਤ ਜ਼ਿਆਦਾ ਵਾ।
ਕਿੰਨੇ ਕੁ ਗਿਣਤੀ 'ਚ?
ਨਾ, ਅਨਲਿਮਟਿਡ।
ਅੱਛਾ, ਤਾਂ ਤੁਸੀਂ ਤਾਂ ਰਹੇ ਆ ਇਹੋ ਜਿਹੇ ਸੰਗਤ ਦੇ ਨਾਲ, ਤੁਹਾਨੂੰ ਕੀ ਲੱਗਦਾ ਜਿਹੜੇ ਜ਼ਿਆਦਾ ਨੌਜਵਾਨ ਵਾ ਕਾਹਦੇ ਕਰਕੇ ਨਸ਼ਾ ਕਰਨ ਲੱਗ ਪੈਂਦੇ ਆ?
ਹਾਂਜੀ ਹਾਂਜੀ।
ਕੋਈ ਟੈਨਸ਼ਨ ਹੈ, ਕੋਈ ਸੁਸਾਇਟੀ ਦੇ ਕਰਕੇ।
ਠੀਕ ਹੈ।
ਜ਼ਿਆਦਾ ਮੇਨ ਮਤਲਬ ਜਿੱਦਾਂ ਹੁਣ ਮੇਰੇ ਵਰਗਾ ਮੈਚਿਓਰ ਬੰਦਾ ਫਸ ਗਿਆ, ਮੈਂ ਤਾਂ ਟੈਨਸ਼ਨਾਂ ਕਰਕੇ ਫਸ ਗਿਆ ਵੀ ਮੇਰੇ ਨਾਲ ਹੋਇਆ ਕਿ ਇੱਕਦਮ ਧੋਖਾ ਹੋ ਗਿਆ ਨਾ, ਧੋਖੇ ਕਰਕੇ ਹੋ ਗਿਆ।
ਹੂੰ ਹੂੰ
ਜਾਂ ਫਿਰ ਜ਼ਿਆਦਾ ਸੁਸਾਇਟੀ ਦਾ ਅਸਰ ਹੋ ਜਾਂਦਾ, ਜਿੱਦਾਂ ਕੋਲ ਬੈਠੇ ਆ ਬੰਦਾ ਕਹਿੰਦਾ ਲਾ ਲਓ ਚੱਲ ਕੋਈ ਗੱਲ ਨਹੀਂ।
ਹਾਂ, ਸ਼ੌਂਕੀਆਂ ਤੌਰ 'ਤੇ ਲਾ ਦਿੰਦੇ ਆ।
ਹਾਂ, ਸ਼ੌਂਕੀਆ ਤੌਰ 'ਤੇ ਲਾ ਲਓ ਥੋੜ੍ਹਾ ਜਿਹਾ, ਕੋਈ ਗੱਲ ਨਹੀਂ, ਇੱਦਾਂ ਹੋ ਜਾਂਦਾ ਸਰ।
ਹੂੰ ਹੂੰ ਹੂੰ।
ਸਭ ਤੋਂ ਪਹਿਲਾਂ ਤਾਂ ਇਹ ਆ ਕਿ ਉਹ ਪਰਿਵਾਰ ਦੇ ਸਮੇਤ ਆ ਕੇ ਜਿਹੜਾ ਵਿਅਕਤੀ ਪ੍ਰਭਾਵਿਤ ਹੈ, ਉਹ ਸਾਨੂੰ ਪਹਿਲਾਂ ਇੱਥੇ ਆ ਕੇ ਸਾਡੇ ਇਸ ਸੈਂਟਰ ਦੇ ਵਿੱਚ ਆ ਕੇ ਮਿਲੇ। ਉਹਨਾਂ ਦੇ ਨਾਲ ਜਿਹੜੇ ਹੈ ਕਾਉਂਸਲਰ ਹੈ, ਉਹ ਉਹਨਾਂ ਦੀ ਕਾਉਂਸਲਿੰਗ ਕਰਨਗੇ। ਸਾਡੇ ਡਾਕਟਰ ਨੇ, ਉਹ ਉਹਨਾਂ ਨੂੰ ਜਿਹੜੀ ਗੱਲਬਾਤ ਪੁੱਛਣਗੇ ਅਤੇ ਫਿਰ ਉਹ ਤੋਂ ਬਾਅਦ ਜੇ ਉਹ ਚਾਹੁੰਦਾ ਹੈ ਕਿ ਮੇਰਾ ਮਨ ਬਣ ਗਿਆ ਕਿ ਮੈਂ ਇੱਥੇ ਦਾਖਲ ਹੋਣਾ ਆ, ਅਤੇ ਉਹਨੂੰ ਫਿਰ ਅਸੀਂ ਟੈਸਟ ਲੈ ਕੇ ਦਿੰਦੇ ਹਾਂ। ਉਹ ਸਰਕਾਰੀ ਹਸਪਤਾਲ ਦੇ ਵਿੱਚ ਜਾ ਕੇ ਉਹਨੂੰ ਦਾਖਲ ਕਰਾਵੇ, ਜਾਂ ਇੱਕ ਸਾਨੂੰ ਇਹ ਬੜਾ ਸਾਨੂੰ ਉਹਨਾਂ ਨੇ ਸਹਿਯੋਗ ਦਿੱਤਾ BDC ਨਵਾਂਸ਼ਹਿਰ ਵਾਲਿਆਂ ਨੇ ਵੀ ਜੇ ਕਿਸੇ ਵੀ ਇੱਦਾਂ ਦੇ ਵਿਅਕਤੀ ਪ੍ਰਭਾਵਿਤ ਨੇ ਆਪਣੇ ਟੈਸਟ ਕਰਾਉਣੇ ਬਲੱਡ ਦੇ, ਉਹ ਟੋਟਲ ਜੋ ਖਰਚਾ ਆਉਂਦਾ ਹੈ ਉਹਨਾਂ ਦਾ, ਉਹਦੇ ਵਿੱਚੋਂ ਅਸੀਂ ਅੱਧੇ ਪੈਸੇ ਜਿਹੜੇ ਆ ਉਹਨਾਂ ਨੂੰ ਜਿਹੜੇ ਹੈ ਉਹ ਛੱਡ ਦੇਵਾਂਗੇ। ਸੋ ਇਸ ਤਰ੍ਹਾਂ ਇਸ ਪ੍ਰਕਿਰਿਆ ਦੇ ਅੱਗੇ ਵਧਦੇ ਹੋਏ ਅਤੇ ਇਹ ਬੱਚੇ ਉਹਨਾਂ ਨੂੰ ਜਦੋਂ ਆਪਣੀ ਮੈਡੀਕਲ ਜਿਹੜੀ ਰਿਪੋਰਟ ਹੈ, ਬਲੱਡ ਦੀ ਰਿਪੋਰਟ ਲੈ ਕੇ ਉਹ ਸਾਡੇ ਕੋਲ ਫਿਰ ਆਉਂਦੇ ਨੇ, ਫਿਰ ਉਹਨਾਂ ਨੂੰ ਇੱਕ ਵਾਰ ਜਿਹੜੇ ਹੈ ਉਹ ਕਾਉਂਸਲਰ ਜਿਹੜਾ ਹੈ ਉਹਨਾਂ ਦੀ ਕਾਉਂਸਲਿੰਗ ਕਰਦੇ ਆ ਅਤੇ ਨਰਸ ਜਿਹੜੀਆਂ ਉਹਨਾਂ ਨਾਲ ਜਿਹੜੀ ਉਹ ਗੱਲਬਾਤ ਕਰਨੀ ਹੈ, ਉਹਨੂੰ ਪੁੱਛਣਾ ਵੀ ਕੀ ਕੀ ਤੁਹਾਨੂੰ ਤਕਲੀਫ ਹੈ, ਅਤੇ ਫਿਰ ਮੈਡੀਕਲ ਅਫਸਰ ਬੈਠੇ ਨੇ, ਉਹ ਤੁਹਾਡੇ ਨਾਲ ਜਿਹੜੇ ਆ ਉਸ ਪ੍ਰਭਾਵਿਤ ਵਿਅਕਤੀ ਨਾਲ ਗੱਲ ਕਰਨਗੇ। ਜਦੋਂ ਉਹਦਾ ਸਾਰਾ ਕੁਛ ਜਿਹੜਾ ਹੈ ਉਹ ਸਹੀ ਪਾਇਆ ਜਾਣਾ ਅਤੇ ਇੱਕ ਉਹਦਾ ਆਧਾਰ ਕਾਰਡ ਜਿਹੜਾ ਹੈ ਉਹ ਸਾਨੂੰ ਚਾਹੀਦਾ ਅਤੇ ਇੱਕ ਉਹਦੀ ਫੋਟੋ ਚਾਹੀਦੀ ਆ। ਅਤੇ ਸਿਰਫ ਅਤੇ ਸਿਰਫ ਅਸੀਂ ਦਾਖਲ ਹੋਣ ਵੇਲੇ ਜਿਹੜੀ ਇਨਮੇਟ ਫਾਰਮ ਹੈ ਉਹਨਾਂ ਦਾ ਭਰਦੇ ਹਾਂ, ਉਹਦੇ ਅਸੀਂ 30 ਰੁਪਏ ਰਜਿਸਟ੍ਰੇਸ਼ਨ ਫੀਸ ਦੇ ਆ ਅਤੇ 10 ਰੁਪਏ ਜਿਹੜੇ ਆ ਰੈੱਡ ਕਰਾਸ ਫਲੈਗ ਦੇ ਆ, ਉਹ ਟੋਟਲ ਅਸੀਂ 40 ਰੁਪਏ ਜਿਹੜਾ ਹੈ ਉਹ ਉਹਨਾਂ ਤੋਂ ਚਾਰਜ ਕਰਦੇ ਹਾਂ। ਪਰ ਫਿਰ ਵੀ ਅਸੀਂ ਦੇਖਦੇ ਹਾਂ ਕਿ ਕਈ ਲੋਕਾਂ ਨੂੰ ਬਹੁਤ ਜ਼ਿਆਦਾ ਗਰੀਬ ਨੇ ਜਿਹੜੇ 40 ਰੁਪਏ ਵੀ ਦੇ ਨਹੀਂ ਸਕਦੇ, ਉਹ ਮੇਰੇ ਇਸ ਕੇਂਦਰ ਦੇ ਕਰਮਚਾਰੀ ਉਹ ਆਪਣੀ ਜੇਬ ਦੇ ਵਿੱਚੋਂ ਪਾਉਂਦੇ। ਜੇ ਉਹ ਨਾ ਪਾਉਣ ਤਾਂ ਮੈਂ ਵੀ ਜਿਹੜਾ ਹੈ 40 ਰੁਪਏ, ਇੱਦਾਂ ਦੀ ਕੋਈ ਗੱਲ ਨਹੀਂ ਹੈ, ਅਤੇ ਅਸੀਂ ਉਹ ਜਿਹੜਾ ਹੈ ਪੇ ਕਰ ਦਿੰਦੇ ਹਾਂ।
ਬਾਕੀ ਸਾਰਾ ਜਿਹੜਾ ਦਵਾਈਆਂ ਦਾ ਖਰਚਾ ਜੋ ਵੀ ਹੈਗਾ ਉਹ ਸਾਰਾ ਕੁਝ ਸਰਕਾਰੀ ਹੈ?
ਦਵਾਈਆਂ ਦਾ ਖਰਚਾ ਬਿਲਕੁਲ ਜਿਹੜਾ ਉਹ ਸਭ ਕੁਛ ਫ੍ਰੀ ਆ।
ਤੇ ਹਾਂ, ਕਈ ਵਾਰ ਇੱਦਾਂ ਦੀ ਕੋਈ ਉਹਨਾਂ ਨੂੰ ਕੋਈ ਡਿਸੀਜ਼ ਜਿਹੜੀ ਹੁੰਦੀ ਆ ਤੇ ਅਸੀਂ ਉਹ ਸਿਵਲ ਹਸਪਤਾਲ ਉਹਨਾਂ ਨੂੰ ਰੈਫਰ ਕਰੀਦਾ ਤੇ ਉੱਥੋਂ ਜੋ ਡਾਕਟਰ ਜਿਹੜੀ ਉਹਨਾਂ ਨੂੰ ਦਵਾਈ ਨਾਲ ਲੱਗਦੀ ਉਹ ਲਿਖ ਕੇ ਦੇ ਦੇਣ ਜਾਂ ਉੱਥੋਂ ਮਿਲ ਜਾਵੇ ਤੇ ਉਹ ਆਪਣੀ ਦਵਾਈ ਨਾਲ ਜਿਹੜੀ ਲੈ ਕੇ ਆਉਂਦੇ ਨੇ ਤੇ ਉਸ ਬਿਮਾਰੀ ਦਾ ਇਲਾਜ ਵੀ ਜਿਹੜਾ ਹੈ ਉਹ ਨਸ਼ਾ ਮੁਕਤੀ ਦੇ ਨਾਲ ਨਾਲ ਹੀ ਉਹ ਇਲਾਜ ਕੀਤਾ ਜਾਂਦਾ।
ਟੋਟਲ ਕਿੰਨੇ ਸਮੇਂ ਲਈ ਰੱਖਿਆ ਜਾਂਦਾ ਇੱਥੇ ਮਰੀਜ਼ ਨੂੰ ਜਿਹੜਾ?
ਇੱਥੇ ਇੱਕ ਮਹੀਨੇ ਲਈ ਅਸੀਂ ਮਰੀਜ਼ ਨੂੰ ਜਿਹੜਾ ਉਹ ਰੱਖਦੇ ਹਾਂ ਪੂਰੇ।
ਠੀਕ ਹੈ ਜੀ।
ਹਾਂਜੀ।
ਹੁਣ ਤੱਕ ਜਿਹੜੇ ਕਿੰਨੇ ਕੁ ਮਰੀਜ਼ ਛੱਡ ਚੁੱਕੇ ਆ ਨਸ਼ਾ ਤੁਹਾਡੇ ਕੋਲ ਆ ਕੇ?
ਦੇਖੋ, ਇਹ ਸਾਡੀ ਜਿਹੜੀ ਆ ਫੋਲੋ ਅਪ ਅਸੀਂ ਕਰਦੇ ਹਾਂ ਤੇ ਉਹ ਬੱਚੇ ਜਿਹੜੇ ਆ ਦੇਖਦੇ ਹਾਂ ਅਸੀਂ ਤੇ ਉਹਨਾਂ ਵਿੱਚੋਂ ਕਾਫੀ ਬੱਚੇ ਜਿਹੜੇ ਆ ਉਹ ਕਾਫੀ ਲੰਬਾ ਸਮਾਂ ਜਿਹੜਾ ਹੈ, ਕਈ ਵਾਰੀ ਸਾਲ ਸਾਲ 6-6 ਮਹੀਨੇ ਜਿਹੜਾ ਹੈ ਉਹ ਛੱਡ ਦਿੰਦੇ ਆ, ਪਰ ਲੈਪਸ ਕਈ ਵਾਰ ਹੋ ਜਾਂਦੇ ਨੇ। ਉਹ ਫਿਰ ਹਾਂ, ਸੁਸਾਇਟੀ ਦੇ ਵਿੱਚ ਉੱਥੇ ਮੈਂ ਇੱਕ ਹੋਰ ਤੁਹਾਨੂੰ ਜਿਹੜਾ ਹੈ ਬਹੁਤ ਵਧੀਆ ਸਵਾਲ ਤੁਹਾਡਾ, ਤੇ ਇਹ ਮੈਂ ਜ਼ਰੂਰ ਦੱਸਣਾ ਚਾਹੁੰਦਾ ਕਿ ਬੱਚੇ ਇਸ ਤੋਂ ਜਿਹੜਾ ਹੈ ਉਹ ਰਿਕਵਰੀ ਪਾ ਕੇ ਚਲੇ ਜਾਂਦੇ ਨੇ।
ਉਹ ਸੁਸਾਇਟੀ ਦੇ ਵਿੱਚ ਵੀ ਜਾਂਦੇ ਆ ਮੁੜ ਕੇ? ਉਹ ਸੁਸਾਇਟੀ।
ਉਹ ਦੁਬਾਰਾ ਉਹਨਾਂ ਦਾ ਲੱਗਣ ਦਾ ਕਾਰਨ ਜਿਹੜਾ ਇੱਕ ਮੁੱਖ ਹੈ ਕਿ ਅਸੀਂ ਸਮਾਜ ਨੂੰ ਜਾਗਰੂਕ ਨਹੀਂ ਕੀਤਾ ਹੈ। ਜੇ ਉਹਨਾਂ ਦੇ ਮਾਂ-ਬਾਪ ਜਿਹੜੇ ਹੈ ਉਹਨਾਂ ਨੂੰ ਥੋੜ੍ਹਾ ਇੱਜ਼ਤ ਬਖਸ਼ਣ, ਉਹਨੂੰ ਹੱਲਾਸ਼ੇਰੀ ਦੇਣ, ਉਹਦੀ ਵਡਿਆਈ ਕਰਨ, ਤੇ ਜਦ ਕਿ ਜੇ ਮਾਂ-ਬਾਪ ਨੇ ਜਾਂ ਉਹਨਾਂ ਦੇ ਰਿਸ਼ਤੇਦਾਰਾਂ ਨੇ ਜਾਂ ਸਮਾਜ ਨੇ, ਪਿੰਡ ਦੇ ਲੋਕਾਂ ਨੇ ਜੇ ਉਹਨਾਂ ਨੂੰ ਅਜੇ ਵੀ ਗਲ ਦੇ ਨਾਲ ਨਹੀਂ ਲਾਇਆ ਹੈ, ਤਾਂ ਉਹ ਮੁੜ ਕੇ ਫੇਰ ਉਹਨਾਂ ਨੂੰ ਸਮਾਜ ਦੇ ਵਿੱਚੋਂ ਛੇਕਣਾ ਨਹੀਂ ਹੈ, ਉਹਨੂੰ ਸਮਾਜ ਦੇ ਵਿੱਚ ਸ਼ਾਮਲ ਜੇ ਕਰਨ ਤੇ ਇਹ ਮਸਲਾ ਫੇਰ ਜਿਹੜਾ ਇਹ ਹੱਲ ਹੋਣਾ। ਜੇ ਅਸੀਂ ਸਮਾਜ ਦੇ ਵਿੱਚ ਉਹਨੂੰ ਸ਼ਾਮਲ ਹੀ ਨਹੀਂ ਕਰਦੇ ਹੈ, ਉਹਨੂੰ ਅਸੀਂ ਬੇਇੱਜ਼ਤ ਕਰਦੇ ਹਾਂ ਥਾਂ ਥਾਂ 'ਤੇ ਜਿਹੜਾ ਹੈ, ਤੇ ਚਾਹੇ ਘਰ ਕਰਦੇ ਹਾਂ, ਚਾਹੇ ਸਮਾਜ ਕਰਦਾ, ਚਾਹੇ ਗਲੀ ਗੁਆਂਢ ਕਰਦਾ, ਚਾਹੇ ਰਿਸ਼ਤੇਦਾਰ ਕਰਦੇ ਨੇ, ਉਹ ਮੁੜ ਕੇ ਬੱਚਾ ਕਿਉਂਕਿ ਅਜੇ ਮਾਨਸਿਕ ਰੋਗੀ ਆ, ਉਹਦਾ ਨਾੜੀ ਤੰਤਰ ਜਿਹੜਾ ਹੈ ਉਹ ਅਜੇ ਬਹੁਤ ਨੁਕਸਾਨਿਆ ਹੋਇਆ, ਉਹ ਅਜੇ ਠੀਕ ਹੋਣ ਦੇ ਰਾਹ 'ਤੇ ਪਿਆ ਹੈ ਇੱਕ ਮਹੀਨੇ ਦੇ ਵਿੱਚ, ਤੇ ਉਹ ਜੇ ਫਿਰ ਇੱਦਾਂ ਦਾ ਉਹਨਾਂ ਨਾਲ ਵਿਵਹਾਰ ਕੀਤਾ ਜਾਊਗਾ ਤੇ ਮੁੜ ਕੇ ਉਹ ਨਾੜੀ ਤੰਤਰ ਜਿਹੜਾ ਫਿਰ ਉਸੇ ਤਰ੍ਹਾਂ ਜਿਹੜਾ ਹੈ ਕੰਮ ਕਰੂਗਾ ਤੇ ਮੁੜ ਕੇ ਉਹ ਬੱਚਾ ਜਿਹੜਾ ਰਿਲੈਪਸ ਹੋਊਗਾ। ਤੇ ਸਾਡੇ ਕੋਲ ਇੱਦਾਂ ਦਾ ਹੈ ਕਿ ਸਾਡੇ ਕੋਲ ਬਹੁਤ ਸਾਰੇ ਬੱਚੇ ਜਿਹੜੇ ਆ ਉਹ ਜਦੋਂ ਸਾਡੇ ਕੋਲ ਆਉਂਦੇ ਨੇ, ਦੁਬਾਰਾ ਇੱਥੇ ਮਿਲਣ ਆਉਂਦੇ ਨੇ ਜਾਂ ਅਸੀਂ ਫੋਲੋ ਅਪ ਕਰੀਦਾ, ਤੇ ਉਹ ਕਾਫੀ ਬੱਚੇ ਜਿਹੜੇ ਆ ਇਹ ਤੋਂ ਰਾਹਤ ਜਿਹੜਾ ਉਹ ਪਾ ਰਹੇ, ਤੇ ਬਹੁਤ ਸਾਰੇ ਬੱਚੇ ਵਿਦੇਸ਼ਾਂ ਵਿੱਚ ਵੀ ਚਲੇ ਗਏ ਨੇ, ਉਹਨਾਂ ਤੋਂ ਵੀ ਸਾਨੂੰ ਫੋਨ ਆਉਂਦੇ ਨੇ ਤੇ ਕਿ ਅਸੀਂ ਬਿਲਕੁਲ ਜਿਹੜਾ ਹੈ ਉਹ ਵਧੀਆ ਜ਼ਿੰਦਗੀ ਜਿਹੜਾ ਬਤੀਤ ਕਰ ਰਹੇ ਹਾਂ। ਇਹ ਸਾਰਾ ਜਿਹੜਾ
ਅੱਜ ਕੱਲ੍ਹ ਜਿੱਦਾਂ ਸਮਾਜ ਦੇ ਵਿੱਚ ਦੇਖਦੇ ਹਾਂ ਕਿ ਕੁੜੀਆਂ ਵੀ ਕਾਫੀ ਜਿਹੜੀਆਂ ਚਿੱਟੇ ਦੇ ਨਸ਼ੇ ਦੇ ਵਿੱਚ ਇਹ ਲੱਗ ਚੁੱਕੀਆਂ ਆ, ਉਹ ਵੀ ਤੁਹਾਡੇ ਕੋਲ ਮਰੀਜ਼ ਆਉਂਦੇ ਇੱਦਾਂ ਦੇ ਕੋਈ?
ਹਾਂ, ਇਹ ਇਹਨਾਂ ਬੱਚਿਆਂ ਦੇ ਕੋਲ ਜਿਹੜੇ ਦਾਖਲ ਹੁੰਦੇ ਨੇ ਉਹਨਾਂ ਕੋਲ ਸੁਣਿਆ ਜਾਂਦਾ ਤੇ ਆਮ ਕਈ ਵਾਰੀ ਸੋਸ਼ਲ ਮੀਡੀਆ 'ਤੇ ਵੀ ਦੇਖਦੇ ਹਾਂ, ਪਰ ਸਾਡੇ ਵੀ ਸੰਪਰਕ ਦੇ ਵਿੱਚ ਦੋ ਤਿੰਨ ਲੜਕੀਆਂ ਇੱਦਾਂ ਦੀਆਂ ਜਿਹੜਾ ਇਸ ਸੈਂਟਰ ਦੇ ਵਿੱਚ, ਕਿਉਂਕਿ ਇਸ ਥਾਂ 'ਤੇ ਉੱਤੇ ਸਾਡੇ ਕੋਲ ਜਿਹੜਾ ਹੈ ਉਹ ਔਰਤਾਂ ਲਈ ਜਿਹੜਾ ਹੈ ਰੱਖਣ ਲਈ ਜਿਹੜਾ ਹੈ ਕੋਈ ਪ੍ਰਬੰਧ ਨਹੀਂ ਹੈ, ਪਰ ਅਸੀਂ ਉਹਨਾਂ ਦੇ ਗਾਈਡ ਜ਼ਰੂਰ ਕਰਦੇ ਹਾਂ ਤੇ ਉਹ ਗਾਈਡ ਕਰਕੇ ਦੋ ਤਿੰਨ ਬੇਟੀਆਂ ਨੂੰ ਜਿਹੜਾ ਹੈ ਅਸੀਂ, ਮੈਂ ਆਪ ਨਵਕਿਰਨ ਹੋਸਪਿਟਲ ਕਪੂਰਥਲਾ ਦੇ ਜਿਹੜਾ ਹੈ ਉਹਨਾਂ ਦੇ ਡਾਇਰੈਕਟਰ ਨੇ, ਉਹਨਾਂ ਦੇ ਇੰਚਾਰਜ ਨੇ, ਉਹਨਾਂ ਨਾਲ ਜਿਹੜਾ ਹੈ ਸੰਪਰਕ ਕਰਕੇ, ਉਹਨਾਂ ਦੇ ਮਾਂ ਬਾਪ ਨਾਲ ਸੰਪਰਕ ਕਰਕੇ ਉੱਥੇ ਉਹਨਾਂ ਨੂੰ ਜ਼ਰੂਰ ਮੈਂ ਦਾਖਲ ਕਰਾਉਣ ਦੇ ਵਿੱਚ ਉਹਨਾਂ ਦਾ ਸਹਿਯੋਗ ਕੀਤਾ।
ਹੋਰ ਸਰ।
ਮੈਂ Chaman Singh, project director, Red Cross ਨਸ਼ਾ ਮੁਕਤੀ ਅਤੇ ਪੁਨਰਵਾਸ ਕੇਂਦਰ ਨਵਾਂਸ਼ਹਿਰ, ਜੋ ਕਿ ਧਰਮਸ਼ਾਲਾ ਭੁੱਚਰਾਂ ਪੁਰਾਣੀ ਦਾਣਾ ਮੰਡੀ ਦੇ ਸਾਹਮਣੇ ਅਪ੍ਰੈਲ 2007 ਤੋਂ ਇਹ ਕਿਰਿਆਸ਼ੀਲ ਹੈ ਤੇ ਇਸ ਕੇਂਦਰ ਦੇ ਵਿੱਚ 15 ਬੈੱਡਡ ਦੀ ਜਿਹੜੀ ਹੈ ਉਹ ਮਨਜ਼ੂਰੀ ਜਿਹੜੀ ਹੈ ਮਿਲੀ ਹੋਈ ਹੈ। ਜਿੱਥੇ ਵੀ ਸਹੂਲਤਾਂ ਦੀ ਗੱਲ ਹੈ, ਇੱਥੇ ਸਭ ਤੋਂ ਪਹਿਲਾਂ ਤਾਂ ਮਨੁੱਖੀ ਅਧਿਕਾਰਾਂ ਦੀ ਰਾਖੀ ਕੀਤੀ ਜਾਂਦੀ ਹੈ। ਕਿਸੇ ਵੀ ਬੱਚੇ ਨੂੰ ਟੌਰਚਰ ਨਹੀਂ ਕੀਤਾ ਜਾਂਦਾ। ਕੋਈ ਵੀ ਇਹੋ ਜਿਹਾ ਪ੍ਰਭਾਵਿਤ ਨੌਜਵਾਨ ਹੈ ਤੇ ਕਿਸੇ ਵੀ ਉਮਰ ਵਰਗ ਦਾ, ਤੇ ਉਹ ਆਪਣੀ ਇੱਛਾ ਦੇ ਨਾਲ ਆਪਣਾ ਮਨ ਬਣਾ ਕੇ ਜੇ ਕੋਈ ਆਉਂਦਾ ਹੈ ਤੇ ਉਹਨੂੰ ਹੀ ਇੱਥੇ ਐਡਮਿਟ ਕੀਤਾ ਜਾਂਦਾ। ਕਿਸੇ ਨਾਲ ਕੋਈ ਵੀ ਕਿਸੇ ਤਰ੍ਹਾਂ ਦਾ ਧੱਕਾ ਜਿਹੜਾ ਨਹੀਂ ਕੀਤਾ ਜਾਂਦਾ। 15 ਸਾਡੇ ਕੋਲ ਸਟਾਫ ਮੈਂਬਰ ਨੇ ਤੇ ਉਹਨਾਂ ਤੋਂ ਇਲਾਵਾ ਸਿਵਲ ਹਸਪਤਾਲ ਨਵਾਂਸ਼ਹਿਰ ਤੋਂ ਜਿਹੜੇ ਮਨੋਰੋਗਾਂ ਦੇ ਮਾਹਰ ਡਾਕਟਰ ਰਾਜਨ ਸ਼ਾਸਤਰੀ ਜੀ, ਉਹ ਵੀ ਇੱਥੇ ਹਰ ਵੀਰਵਾਰ ਨੂੰ ਜਿਹੜਾ ਹੈ ਉਹ ਆਪਣੀਆਂ ਸੇਵਾਵਾਂ ਦੇ ਰਹੇ ਆ ਤੇ ਉਹ ਤੋਂ ਇਲਾਵਾ ਵੀ ਕਈ ਵਾਰ ਜੇ ਲੋੜ ਪਵੇ ਤਾਂ ਉਹਨਾਂ ਨੂੰ ਬੁਲਾਇਆ ਜਾਂਦਾ। ਮਰੀਜ਼ਾਂ ਦੀ ਸਹੂਲਤ ਦੀ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਤਿੰਨ ਸਮੇਂ ਜਿਹੜਾ ਹੈ, ਤਿੰਨੋਂ ਟਾਈਮ ਜਿਹੜਾ ਖਾਣਾ ਜਿਹੜਾ ਹੈ ਉਹ ਤਾਜ਼ਾ ਦਿੱਤਾ ਜਾਂਦਾ। ਉਹਨਾਂ ਨੂੰ ਹੋਰ ਵੀ ਨਹਾਉਣ ਧੋਣ ਦੀ ਜਿਹੜੀ ਉਹਨਾਂ ਦੀ ਸਹੂਲਤ ਹੈ। ਇੱਥੇ ਇਨਡੋਰ ਗੇਮ ਜਿਹੜੀਆਂ ਨੇ ਉਹ ਚੱਲਦੀਆਂ ਨੇ। ਮਨੋਰੰਜਨ ਲਈ ਟੈਲੀਵਿਜ਼ਨ ਹੈ, ਅਖਬਾਰਾਂ ਨੇ, ਲਾਇਬ੍ਰੇਰੀ ਹੈ ਤੇ ਹੋਰ ਵੀ ਛੋਟੀਆਂ ਮੋਟੀਆਂ ਜਿਹੜੀਆਂ ਗੇਮਜ਼ ਨੇ, ਤਾਂ ਕਿ ਬੱਚੇ ਜਿਹੜੇ ਹੈ ਉਹ ਆਪਣੇ ਟਾਈਮ ਟੇਬਲ ਦੇ ਅਨੁਸਾਰ ਜਿਹੜਾ ਹੈ ਆਪਣੇ ਰੁਝੇਵੇਂ ਦੇ ਵਿੱਚ ਉਹ ਰੁੱਝੇ ਰਹਿਣ। ਤੇ ਇੱਕ ਮਹੀਨਾ ਅਸੀਂ ਇੱਥੇ ਇਹੋ ਜਿਹੇ ਨੌਜਵਾਨਾਂ ਨੂੰ ਜਿਹੜਾ ਹੈ ਉਹ ਰੱਖਦੇ ਹਾਂ ਤੇ ਹੌਲੀ ਹੌਲੀ ਡਾਕਟਰ ਸਾਹਿਬਾਨ ਜਿਹੜੇ ਨੇ ਆਉਂਦੇ ਨੇ, ਐਮਓ ਆਉਂਦੇ ਨੇ ਤੇ ਉਹ ਬੱਚੇ ਦੀ ਜਿਹੜੀ ਦਵਾਈ ਹੈ ਉਹ ਹੌਲੀ ਹੌਲੀ ਜਿਹੜੀ ਆ ਉਹ ਟੇਪਰ ਆਫ ਕਰਦੇ ਆ, ਉਹ ਘਟਾਉਂਦੇ ਜਾਂਦੇ ਆ ਤੇ ਆਖਰੀ ਦਿਨਾਂ ਦੇ ਵਿੱਚ ਆ ਕੇ ਤੇ ਬੱਚੇ ਨੂੰ ਅਹਿਸਾਸ ਹੋ ਜਾਂਦਾ ਕਿ ਮੈਂ ਹਫ਼ਤਾ 10 ਦਿਨ ਜਿਹੜਾ ਉਹ ਮੈਂ ਹੁਣ ਦਵਾਈ ਨਹੀਂ ਖਾਧੀ ਹੈ ਤੇ ਹੁਣ ਮੈਨੂੰ ਦਵਾਈ ਦੀ ਕੋਈ ਲੋੜ ਨਹੀਂ ਹੈ। ਤੇ ਬੱਚੇ ਨੂੰ ਵੀ ਕਾਉਂਸਲਰ ਵੀ ਸਾਡੇ ਇਹੀ ਸਮਝਾਉਂਦੇ ਆ ਕਿ ਜੇ ਹੁਣ ਤਾਂ ਹਫ਼ਤਾ 10 ਦਿਨ ਦਵਾਈ ਤੋਂ ਬਿਨਾਂ ਹੀ ਆਪਣਾ ਜੀਵਨ ਜਿਹੜਾ ਵਧੀਆ ਬਤੀਤ ਕਰ ਰਹੇ ਆ ਤੇ ਤੈਨੂੰ ਘਰ ਜਾ ਕੇ ਕਿਸੇ ਤਰ੍ਹਾਂ ਦੀ ਲੋੜ ਨਹੀਂ ਪੈਣੀ ਹੈ। ਸੋ ਇਸ ਤਰ੍ਹਾਂ ਅਸੀਂ ਬੜੇ ਪਿਆਰ ਤੇ ਨਾਲ ਉਹਨਾਂ ਨੂੰ ਪੂਰਾ ਉਹਨਾਂ ਦਾ ਮਾਣ ਸਤਿਕਾਰ ਕਰਦੇ ਹਾਂ। ਅਤੇ ਕਈ ਵਾਰੀ ਇਹੋ ਜਿਹਾ ਹੁੰਦਾ ਕਿ ਬੱਚੇ ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਆਉਂਦੇ ਨੇ, ਉਹਨਾਂ ਨੂੰ ਜਦੋਂ ਵਿਦਡਰਾਲ ਆਉਂਦੇ ਨੇ, ਉਸ ਵੇਲੇ ਸਾਨੂੰ ਕਈ ਤਰ੍ਹਾਂ ਦੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਅਤੇ ਕਈ ਵਾਰ ਸਾਡੇ ਨਾਲ ਵੀ ਜਿਹੜਾ ਹੈ ਉਹ ਬੁਰਾ ਵਿਹਾਰ ਕਰਦੇ ਆ, ਧੱਕਾ ਮੁੱਕੀ ਕਰਦੇ ਆ। ਪਰ ਸਾਡਾ ਕੋਈ ਵੀ ਜਿਹੜਾ ਮੁਲਾਜ਼ਮ ਹੈ, ਉਹਨਾਂ ਦੀ ਮਾਨਸਿਕ ਸਥਿਤੀ ਨੂੰ ਸਮਝਦਾ ਹੋਇਆ ਅਤੇ ਉਹਨਾਂ ਨਾਲ ਫਿਰ ਵੀ ਜਿਹੜਾ ਹੈ ਵਧੀਆ ਢੰਗ ਨਾਲ ਹੀ ਪੇਸ਼ ਆਉਂਦਾ। ਜੇ ਕਿਤੇ ਜ਼ਿਆਦਾ ਕੋਈ ਇਹੋ ਜਿਹੀ ਘਟਨਾ ਜੇ ਵਾਪਰ ਜਾਵੇ ਜਾਂ ਸਾਨੂੰ ਕੋਈ ਖਤਰਾ ਹੋਵੇ, ਤਾਂ ਫਿਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਹੈ ਉਹਨੂੰ ਜਾ ਕੇ ਸੂਚਨਾ ਦੇਈਦੀ ਆ ਅਤੇ ਉਹ ਵੀ PCR ਵਾਲੇ ਸਾਡੀ ਜਿਹੜੀ ਆ ਉਹ ਆ ਕੇ ਇੱਥੇ ਸਹਾਇਤਾ ਕਰਦੇ ਆ, ਸਹਿਯੋਗ ਕਰਦੇ ਆ। ਸੋ ਮੈਂ ਜਿੱਥੇ ਤੱਕ ਗੱਲ ਕਰਾਂ ਕਿ 2007 ਤੋਂ ਲੈ ਕੇ ਹੁਣ ਤੱਕ ਸਾਡੇ ਕੋਲ 2900 ਕਿੰਨੇ 62 63 ਬੱਚੇ ਜਿਹੜੇ ਆ ਉਹ ਦਾਖਲ ਹੋ ਚੁੱਕੇ ਆ। ਅਤੇ ਪਿਛਲੇ ਸਾਲ ਵੀ ਜਿਹੜਾ 2023-24 ਗਿਆ, ਇਹਦੇ ਵਿੱਚ ਸਾਡੇ ਕੋਲ 186 ਬੱਚੇ ਜਿਹੜੇ ਆ ਉਹ ਦਾਖਲ ਹੋਏ ਨੇ। ਇੱਕ ਵੱਡਾ ਬੜਾ ਚਿੰਤਾ ਦਾ ਵਿਸ਼ਾ ਕਿ ਇਹਨਾਂ ਵਿੱਚ ਜਿਹੜੇ ਬਹੁਤੇ ਜਿਹੜੇ ਲੜਕੇ ਨੇ, ਜਿਹੜੇ ਜ਼ਿਆਦਾ ਜਿਹੜੇ ਪੇਸ਼ੈਂਟ ਆ, ਉਹ ਹੈਰੋਇਨ ਦੇ ਅਤੇ ਚਿੱਟੇ ਦੇ ਆਉਂਦੇ ਨੇ ਅਤੇ ਚਿੱਟੇ ਦੇ ਵੀ ਉਹਨਾਂ ਵਿੱਚੋਂ ਨੇ, ਉਹ ਬੱਚਿਆਂ ਨੂੰ ਕਈ ਕਈ ਸਾਲ ਹੋ ਗਏ ਉਹ ਇੰਜੈਕਟ ਕਰ ਰਹੇ ਨੇ। ਜਦੋਂ ਇੰਜੈਕਟ ਕਰਦੇ ਨੇ, ਉਹਨਾਂ ਦੀ ਸਾਂਝ ਇਹੋ ਜਿਹਾ ਆਪਣੇ ਸਾਥੀਆਂ ਨਾਲ ਹੁੰਦੀ ਆ ਅਤੇ ਇੱਕ ਦੂਸਰੇ ਨੂੰ ਵਾਇਰਸ ਜਾਂਦੇ ਨੇ। ਉਹ 60 ਤੋਂ ਲੈ ਕੇ 70% ਤੱਕ ਜਿਹੜੇ ਚਿੱਟੇ ਦੇ ਮਰੀਜ਼ ਨੇ, ਚਿੱਟਾ ਲੈਣ ਵਾਲੇ ਨੇ, ਉਹ ਕਾਲੇ ਪੀਲੀਏ ਦੇ ਸ਼ਿਕਾਰ ਨੇ ਜਾਂ ਸੈਕਸੁਅਲ ਉਹਨਾਂ ਨੂੰ ਕੋਈ ਵੀਕਨੈਸ ਹੈ ਅਤੇ ਜਾਂ ਉਹ HIV ਦੇ ਸ਼ਿਕਾਰ ਨੇ।
ਪਹਿਲਾਂ ਤਾਂ ਮੈਂ ਜਸਵਿੰਦਰ ਕੌਰ, ਕੌਂਸਲਰ, ਠੀਕ ਹੈ, ਮੈਂ ਤੁਹਾਡੇ ਚੈਨਲ GM7 ਤੇ TV ਨਵਾਂਸ਼ਹਿਰ ਦਾ ਬਹੁਤ ਧੰਨਵਾਦ ਕਰਦੀ ਹਾਂ ਵੀ ਜਿਹੜਾ ਸਭ ਤੋਂ ਪਹਿਲਾਂ ਇਹ ਉਪਰਾਲੇ ਦੇ ਅਧੀਨ ਅਸੀਂ ਆਪਣੇ ਸੈਂਟਰ ਦੀ ਜਿਹੜੀ ਹੈਗੀ ਹੈ ਗਤੀਵਿਧੀਆਂ ਬਾਰੇ ਜਾਣੂ ਕਰਵਾ ਰਹੇ ਹਾਂ।
TV ਨਵਾਂਸ਼ਹਿਰ।
ਤੁਹਾਡਾ ਸਵਾਲ ਹੈ ਕਿ ਇਹੀ ਕਿ ਸਭ ਤੋਂ ਪਹਿਲਾਂ ਜਿਹੜਾ ਸਾਡੇ ਕੋਲ ਮਰੀਜ਼ ਆਉਂਦੇ ਹੈ, ਹੈ ਨਾ, ਇਹ ਜਿਹੜੇ ਸਭ ਤੋਂ ਪਹਿਲਾਂ ਤਾਂ ਇਹ ਕਿ ਸਾਡਾ ਇਹ ਜਿਹੜਾ ਸੈਂਟਰ ਹੈਗਾ, ਇਹ ਸਰਕਾਰੀ ਹੈਗਾ। ਇੱਥੇ ਸਭ ਤੋਂ ਪਹਿਲਾਂ ਜਿਹੜਾ ਪੇਸ਼ੈਂਟ ਆਉਂਦਾ ਹੈ, ਅਸੀਂ ਉਹਦੇ ਨਾਲ ਇਹੀ ਗੱਲਬਾਤ ਕਿ ਜੇ ਪੇਸ਼ੈਂਟ ਜਿਹੜਾ ਆਉਂਦਾ ਹੈ, ਸਭ ਤੋਂ ਪਹਿਲਾਂ ਉਹ ਆਪਣੀ ਮਰਜ਼ੀ ਨਾਲ ਇੱਥੇ ਰਹਿਣਾ ਚਾਹੁੰਦਾ ਹੋਵੇ। ਅਸੀਂ ਕਿਸੇ ਪਰਿਵਾਰਿਕ, ਕਈ ਪੇਸ਼ੈਂਟ ਸਾਡੇ ਕੋਲ ਇੱਦਾਂ ਦੇ ਵੀ ਆਉਂਦੇ ਹੈ ਵੀ ਘਰ ਦੇ ਉਹਨਾਂ ਨੂੰ ਜ਼ਬਰਦਸਤੀ ਇੱਥੇ ਲੈ ਕੇ ਆਉਂਦੇ ਹੈ, ਪਰ ਅਸੀਂ ਉਹਨਾਂ ਦੀ ਕੌਂਸਲਿੰਗ ਦੌਰਾਨ ਉਹਨਾਂ ਦਾ ਇੱਦਾਂ ਦਾ ਮਨ ਉਹਨਾਂ ਨੂੰ ਬਣਾਈਦਾ ਵੀ ਅਸੀਂ ਦੱਸੀਦਾ ਵੀ ਇੱਥੇ ਕੋਈ ਵੀ ਕੁੱਟਮਾਰ ਨਹੀਂ ਕੀਤੀ ਜਾਂਦੀ ਜਾਂ ਕਿਸੇ ਪ੍ਰਕਾਰ ਦਾ ਕੋਈ ਇੱਦਾਂ ਦਾ ਧੱਕਾ ਨਹੀਂ ਕੀਤਾ ਜਾਂਦਾ। ਕੌਂਸਲਿੰਗ ਦੇ ਦੌਰਾਨ ਹੀ ਅਸੀਂ ਉਹਨਾਂ ਨੂੰ ਦੱਸਿਆ ਜਾਂਦਾ ਵੀ ਇਹ ਜਿਹੜੀ ਇੱਕ ਇੱਦਾਂ ਦਾ ਮਾਨਸਿਕ ਰੋਗ ਹੈ ਵੀ ਤੁਸੀਂ ਸਿਰਫ ਘਰ ਬੈਠ ਕੇ ਦਵਾਈਆਂ ਨਾਲ ਨਹੀਂ ਠੀਕ ਹੋ ਸਕਦੇ, ਤੁਹਾਨੂੰ ਨਾਲ ਨਾਲ ਦਵਾਈ ਦੇ ਨਾਲ ਨਾਲ ਤੁਹਾਨੂੰ ਕੌਂਸਲਿੰਗ ਦੀ ਵੀ ਜ਼ਰੂਰਤ ਹੈ, ਕਿਉਂਕਿ ਜਿਹੜਾ ਇੱਕ ਪੇਸ਼ੈਂਟ ਹੁੰਦਾ ਹੈ, ਉਹ ਘਰ ਦੇ ਹਾਲਾਤ ਚਾਹੇ ਉਹ ਸਮਾਜ ਦੇ ਹੋ ਸਕਦੇ ਆ, ਚਾਹੇ ਉਹਦੇ ਆਪਣੇ ਪਰਸਨਲ ਹੋ ਸਕਦੇ ਆ, ਜਾਂ ਸਮਾਜਿਕ ਤੌਰ ਤੇ ਕੋਈ ਇੱਦਾਂ ਦੇ ਕਾਰਨ ਹੋ ਸਕਦੇ ਆ ਵੀ ਹੋ ਸਕਦਾ ਉਹ ਨਸ਼ਾ ਇਸ ਕਰਕੇ ਹੀ ਲੈ ਰਿਹਾ ਹੋਵੇ, ਕਿਉਂਕਿ ਸਭ ਤੋਂ ਪਹਿਲਾਂ ਕਾਉਂਸਲਿੰਗ ਦੇ ਦੌਰਾਨ ਅਸੀਂ ਉਹਦੀ ਜਿਹੜੇ ਕਾਰਨ ਹੈ ਉਹਨਾਂ ਨੂੰ ਪਤਾ ਕਰਿਆ ਜਾਂਦਾ ਹੈ ਵੀ ਹੌਲੀ ਹੌਲੀ ਮਰੀਜ਼ ਨੂੰ ਇੱਦਾਂ ਦੀ ਉਹ ਦੱਸਿਆ ਜਾਂਦਾ, ਸੈਂਟਰ ਬਾਰੇ ਦੱਸਿਆ ਜਾਂਦਾ, ਗਤੀਵਿਧੀਆਂ ਬਾਰੇ ਦੱਸਿਆ ਜਾਂਦਾ। ਹੌਲੀ ਹੌਲੀ ਫਸਟ ਟਾਈਮ ਅਸੀਂ ਉਹਨੂੰ ਇਨਕੁਆਇਰੀ 'ਚ ਉਹਦਾ ਨਾਮ ਉਹ ਕਰਵਾਉਂਦੇ ਆ, ਘਰਦਿਆਂ ਨੂੰ ਦੱਸਿਆ ਜਾਂਦਾ ਕਿ ਹਾਂ ਵੀ ਜੇ ਇਹਦਾ ਮਨ ਮੰਨਦਾ ਹੈਗਾ ਵੀ ਤੁਸੀਂ ਇਹਨੂੰ ਇਹ ਸਾਡੇ ਕੋਲ ਲੈ ਕੇ ਆਇਓ ਤਾਂ ਅਸੀਂ ਇਹਨੂੰ ਟਰੀਟਮੈਂਟ ਵਾਸਤੇ ਰੱਖਾਂਗੇ ਇੱਥੇ।
ਠੀਕ ਹੈ।
ਹਾਂਜੀ।
ਤੇ ਕਿਹੋ ਜਿਹੇ ਪੇਸ਼ੈਂਟ ਆਉਂਦੇ ਤੁਹਾਡੇ ਕੋਲ?
ਪੇਸ਼ੈਂਟ ਤਾਂ ਬਹੁਤ ਤਰ੍ਹਾਂ ਦੇ ਆਉਂਦੇ ਆ ਸਰ, ਜਿਵੇਂ ਹੈ ਨਾ ਕਈ ਵਾਰ ਕਈ ਪੇਸ਼ੈਂਟ ਤਾਂ ਇੱਦਾਂ ਦੇ ਵੀ ਸਾਡੇ ਕੋਲ ਆਉਂਦੇ ਆ ਵੀ ਜਿਹੜੇ ਕਈ ਵਾਰ ਜੇਲ੍ਹ ਵੀ ਰਹਿ ਚੁੱਕੇ ਹੁੰਦੇ, ਉਹਨਾਂ ਨੂੰ ਆਦੀ ਹੋ ਜਾਂਦੇ ਆ, ਪ੍ਰਾਈਵੇਟ ਸੈਂਟਰਾਂ 'ਚ ਵੀ ਰਹਿ ਕੇ ਆਉਂਦੇ ਆ।
ਪ੍ਰਾਈਵੇਟ ਸੈਂਟਰਾਂ ਦਾ ਅਸੀਂ ਪਿਛਲੇ ਸਮੇਂ ਸੁਣਦੇ ਹੁੰਦੇ ਸੀ ਕਿ ਉੱਥੇ ਇਹਨਾਂ ਦਾ ਜਿਹੜੇ ਪੇਸ਼ੈਂਟ ਆ, ਹੁਣ ਡਾਇਰੈਕਟਰ ਸਾਹਿਬ ਨੇ ਦੱਸਿਆ ਕਿ ਅਸੀਂ ਉਹਨਾਂ ਨੂੰ ਸਮਝਾਉਣਾ ਆ, ਉਹਨਾਂ ਦੇ ਜੇ ਕੋਈ ਵੱਧ ਘੱਟ ਕਹਿ ਵੀ ਦਿੰਦਾ ਤੇ ਅਸੀਂ ਸੁਣਦੇ ਆ, ਜਾਂ ਕਿਤੇ PCR ਦੀ ਮਦਦ ਲਈ ਜਾਂਦੀ ਆ, ਉਹ ਵੀ ਪਿਆਰ ਦੇ ਨਾਲ ਹੀ ਸਮਝਾਉਂਦੇ ਆ।
ਹਾਂਜੀ। ਹਾਂਜੀ।
ਤੇ ਪ੍ਰਾਈਵੇਟ ਸੈਂਟਰਾਂ ਦੇ ਵਿੱਚ ਉਹ ਜਿਹੜੇ ਪਹਿਲੇ ਵਤੀਰਾ ਚੱਲਦਾ ਹੁੰਦਾ ਸੀ, ਡਾਂਗ ਫੇਰਦੇ ਸੀ, ਉਹ ਅੱਜ ਵੀ ਕਿਤੇ ਸੁਣੀ ਗੱਲ ਕਿਤੇ ਚੱਲਦਾ ਉਹ ਪ੍ਰਾਈਵੇਟ?
ਸਭ ਤੋਂ ਪਹਿਲਾਂ ਤਾਂ ਮੈਂ
ਹਾਂ
ਦੱਸਦੇ ਆ।
NSR TV ਤੇ GM7 TV ਦੋਨਾਂ ਦਾ ਬਹੁਤ ਬਹੁਤ thank you ਕਰਦੀ ਹਾਂ ਕਿ ਤੁਸੀਂ ਸਾਡੇ ਸੈਂਟਰ ਦੇ ਵਿੱਚ ਵਿਜ਼ਿਟ ਕਰਨ ਆਏ ਆ ਅਤੇ ਸਾਡੇ ਥਰੂ ਬਹੁਤ ਸਾਰੀ ਜਾਣਕਾਰੀ ਲੋਕਾਂ ਤੱਕ ਪਹੁੰਚੇਗੀ ਕਿ ਜਿੱਦਾਂ ਦੇ ਪ੍ਰਾਈਵੇਟ ਸੈਂਟਰ ਦੇ ਵਿੱਚ ਰੱਖਦੇ ਅਤੇ ਕਿੱਦਾਂ ਅਸੀਂ ਇੱਥੇ ਰੱਖਦੇ ਹੈਗੇ ਹਾਂ।
ਜੀ। ਜੀ ਜੀ।
ਬਹੁਤ ਵਧੀਆ ਸਰ ਸਵਾਲ ਕੀਤਾ ਸੀ। ਹੁਣੇ ਹੀ ਅੰਦਰ ਮੈਂ ਗਈ ਸੀਗੀ ਕਲਾਸ ਲੈਣ ਲਈ ਅਤੇ ਅਸੀਂ ਉਹਨਾਂ ਨਾਲ ਇਸੇ ਵਿਸ਼ੇ 'ਤੇ ਮੈਂ ਅਤੇ ਸਰ ਗਏ ਸੀ ਗੱਲ ਕਰਨ ਵਾਸਤੇ। ਇਸੇ ਵਿਸ਼ੇ 'ਤੇ ਅੰਦਰ ਚੱਲਦੀ ਸੀ ਕਿ ਪ੍ਰਾਈਵੇਟ ਸੈਂਟਰਾਂ ਦੇ ਵਿੱਚ ਕੀ ਮਤਲਬ ਰੂਲਸ ਹੈਗੇ ਉਹਨਾਂ ਦੇ। ਅਤੇ ਇੱਕ ਪੇਸ਼ੈਂਟ ਨੇ ਦੱਸਿਆ ਵੀ ਸਾਨੂੰ ਕਿ ਮੈਮ, ਜੇ ਅਸੀਂ ਕਿਸੇ ਦੇ ਪੇਸ਼ੈਂਟ ਦੇ ਅੱਗੇ ਮਤਲਬ ਕਿ ਉਹਦੇ ਫੇਸ ਟੂ ਫੇਸ ਦੇਖ ਵੀ ਲੈਂਦੇ ਹਾਂ ਜਾਂ ਉਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਾਂ ਉਹਨੂੰ ਕੁਛ ਵੀ ਇੱਦਾਂ ਦਾ ਕੋਈ ਵੀ ਇੱਦਾਂ ਦੀ ਮੂਵਮੈਂਟ ਕਰ ਲਿਆ ਜਾਂ ਕੋਈ ਇੱਦਾਂ ਦੀ ਐਕਟੀਵਿਟੀ ਕਰ ਲਈ, ਅਤੇ ਉੱਥੇ ਹਾਲੇ ਵੀ ਇਹੀ ਕੁਛ ਚੱਲਦਾ ਪਿਆ ਆ ਕਿ ਉੱਥੇ ਕੁੱਟਮਾਰ ਕੀਤੀ ਜਾਂਦੀ ਆ। ਮਤਲਬ ਕਿ ਹੁਣ ਤਾਂ ਸਾਡੇ ਇੱਥੇ ਅਸੀਂ ਇੰਨੀ ਕੁ ਪੇਸ਼ੈਂਟ ਨਾਲ ਫੈਮਿਲੀ ਵਾਂਗੂ ਰਹਿੰਦੇ ਹਾਂ ਕਿ ਉਹਨਾਂ ਨੂੰ ਫੀਲ ਨਾ ਹੋਵੇ ਕਿ ਅਸੀਂ ਆਪਣੇ ਘਰ ਤੋਂ ਦੂਰ ਹਾਂ। ਅਸੀਂ ਅੰਦਰ ਜਾਂਦੇ ਕਿ ਪੇਸ਼ੈਂਟ ਕੋਈ ਬਿਮਾਰ ਪਿਆ ਵੀ ਹੈਗਾ ਤਾਂ ਅਸੀਂ ਉਹਨੂੰ ਕਹਿੰਦੇ ਕਿ ਇਹਨੂੰ ਰੈਸਟ ਕਰਨ ਦਿਓ, ਇਹਨੂੰ ਹਾਲੇ ਉਸ ਚੀਜ਼ ਵਿੱਚੋਂ ਬਾਹਰ ਨਿਕਲਣ ਦਿਓ, ਕੋਈ ਗੱਲ ਨਹੀਂ ਹੈ ਨਾ। ਅਤੇ ਉਹ ਪੇਸ਼ੈਂਟ ਨੇ ਦੱਸਿਆ ਕਿ ਜੇ ਅਸੀਂ ਸੈਂਟਰ ਦੇ ਵਿੱਚ ਹੈਗੇ ਹਾਂ ਜਾਂ ਕੋਈ ਵੀ ਅੰਦਰ ਮੁਲਾਜ਼ਮ ਗਿਆ ਜਾਂ ਕੋਈ ਵੀ ਅੰਦਰ ਗਿਆ ਤਾਂ ਸਾਨੂੰ ਉਹਨਾਂ ਨੂੰ ਖੜ੍ਹੇ ਹੋ ਕੇ ਜਿਹੜਾ ਹੈਗਾ ਆ ਗੁੱਡ ਮੋਰਨਿੰਗ ਜਾਂ ਕੁਛ ਵਿਸ਼ ਕਰਨੀ ਪੈਂਦੀ। ਅਦਰਵਾਈਜ਼ ਕੋਈ ਪੇਸ਼ੈਂਟ ਇੱਦਾਂ ਦਾ ਹੈਗਾ ਆ, ਜੇ ਪਿਆ ਆ ਜਾਂ ਨਹੀਂ ਵਿਸ਼ ਕਰਦਾ ਹੈਗਾ, ਤਾਂ ਉਸ ਜਦੋਂ ਮੁਲਾਜ਼ਮਾਂ ਦੇ ਜਾਣ ਤੋਂ ਬਾਅਦ ਉਹਨਾਂ ਦੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਜਾਂਦੀ ਆ। ਉਹਨਾਂ ਤੋਂ 100-100 ਬੰਦਿਆਂ ਦਾ ਖਾਣਾ ਬਣਵਾਇਆ ਜਾਂਦਾ ਆ, ਕੱਪੜੇ ਧੁਆਏ ਜਾਂਦੇ ਹੈਗੇ ਆ, ਪੂਰੀ ਬਿਲਡਿੰਗ ਦੀ ਸਫਾਈ ਕਰਾਈ ਜਾਂਦੀ ਹੈਗੀ ਆ, ਖਾਣਾ ਪ੍ਰੋਪਰਲੀ ਨਹੀਂ ਦਿੱਤਾ ਜਾਂਦਾ। ਮੰਨ ਲਓ ਕਿ ਕਿਸੇ ਪੇਸ਼ੈਂਟ ਨੇ ਕਿਹਾ ਕਿ ਮੈਨੂੰ ਰੋਟੀ, ਉੱਥੇ ਕਹਿੰਦੇ ਕਹਿ ਕੇ ਲਗਵਾਈ ਜਾਂਦੀ ਕਿ ਮੈਂ ਇੰਨੇ ਫੁਲਕੇ ਖਾਣੇ ਆ ਜਾਂ ਇੰਨੀ ਮੇਰੀ ਡਾਈਟ ਹੈਗੀ ਆ। ਅਦਰਵਾਈਜ਼ ਬੱਚੇ ਨੇ ਜੇ ਪੰਜ ਫੁਲਕੇ ਕਹੇ ਅਤੇ ਚਾਰ ਖਾਧੇ ਆ ਤਾਂ ਉਹਨੂੰ ਬਹੁਤ ਕੁੱਟਮਾਰ ਕੀਤੀ ਜਾਂਦੀ ਆ ਅਤੇ ਉਹਨੂੰ ਧੱਕੇ ਨਾਲ ਹੀ ਉਹ ਖਾਣਾ ਖਲਵਾਇਆ ਜਾਂਦਾ ਆ।
ਮੈਡਮ, ਪ੍ਰਾਈਵੇਟ ਸੈਂਟਰਾਂ ਦੇ ਵਿੱਚ ਡਾਂਗ ਤੇ ਤੁਹਾਡਾ ਪਿਆਰ, ਇਹ ਦੋਨਾਂ ਚੀਜ਼ਾਂ ਦੇ ਕਿਹੋ ਜਿਹੇ ਸਾਰਥਕ ਨਤੀਜੇ ਸਾਹਮਣੇ ਆ ਰਹੇ ਆ?
ਜੇ ਸਰ ਮੈਂ ਕੰਪੈਰੀਜ਼ਨ ਕਰਾਂ ਨਾ, ਇੱਥੇ ਜਿੰਨੇ ਵੀ ਮਰੀਜ਼, ਮੈਂ 22 ਮਈ 2019 ਤੋਂ ਇੱਥੇ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੀ ਹਾਂ
ਮੈਂ ਦਿੰਦਾ
ਸਰਕਾਰੀ ਗੱਲ ਕਰ।
ਅਤੇ ਉਸ ਟਾਈਮ ਤੋਂ ਲੈ ਕੇ ਅੱਜ ਤੱਕ ਜੇ ਮੈਂ ਕੰਪੈਰੀਜ਼ਨ ਕਰਾਂ ਪ੍ਰਾਈਵੇਟ ਸੈਂਟਰ ਦੀ ਅਤੇ ਸਾਡੇ ਸੈਂਟਰ ਦੀ, ਠੀਕ ਹੈ ਜੀ, ਮੈਨੂੰ ਸੈਂਟਰ ਨਹੀਂ ਕਹੂੰਗੀ, ਇੱਕ ਮੈਂ ਕਹਿੰਦੀ ਰੈੱਡ ਕਰਾਸ ਦਾ ਮੰਦਰ ਆ ਜਿੱਥੇ ਬਹੁਤ 2963 ਪੇਸ਼ੈਂਟ ਮੇਰੀ ਹੁੰਦੀ ਅਤੇ ਜਿੰਨੇ ਵੀ ਮਰੀਜ਼ ਇੱਥੇ ਆਏ ਆ, ਹਰ ਇੱਕ ਮਰੀਜ਼ ਨੇ ਕਿਹਾ ਕਿ ਮੈਮ ਇੱਥੇ 1000 ਗੁਣਾ ਵਧੀਆ, ਉੱਥੇ ਦੇ ਟਰੀਟਮੈਂਟ ਨਾਲੋਂ ਬਹੁਤ ਹੀ ਵਧੀਆ, ਕਿਉਂਕਿ ਤੁਸੀਂ ਫੈਮਿਲੀ ਵਾਂਗੂ ਰਹਿੰਦੇ ਆ, ਸਾਡੇ ਵਿੱਚ ਬੈਠ ਕੇ ਗੱਲਬਾਤ ਕਰਦੇ ਆ। ਕਈ ਵੇਲੇ ਅਸੀਂ ਐਂ ਹੁੰਦਾ ਕਿ ਉਹਨਾਂ ਦੇ ਵਿੱਚ ਬੈਠ ਕੇ ਕੁਛ ਨਾ ਕੁਛ ਚੀਜ਼ ਸ਼ੇਅਰ ਵੀ ਕਰੀਦੀ ਆ, ਕਿ ਉਹਨਾਂ ਨੂੰ ਫੀਲ ਨਾ ਹੋਵੇ ਕਿ ਅਸੀਂ ਅਡਿਕਟ ਹਾਂ ਜਾਂ ਸਾਨੂੰ ਇਹਨਾਂ ਨੇ ਥੋੜ੍ਹਾ ਵੱਖਰੇ ਰੱਖਿਆ ਆ ਜਾਂ ਸਾਡੇ ਨਾਲ ਕੋਈ ਝਿਜਕ ਕਰਦੇ ਆ ਜਾਂ ਇੱਦਾਂ ਇੱਦਾਂ ਦਾ ਕੁਛ ਨਹੀਂ। ਅਸੀਂ ਫੈਮਿਲੀ ਵਾਂਗੂ ਰਹਿ ਕੇ ਹਰ ਇੱਕ ਚੀਜ਼ ਦੀ ਸ਼ੇਅਰਿੰਗ ਕਰੀਦੀ ਆ। ਹਰ ਮਹੀਨੇ ਸੰਗਰਾਂਦ ਦਾ ਪਾਠ ਕੀਤਾ ਜਾਂਦਾ ਆ, ਕੜਾਹ ਪ੍ਰਸ਼ਾਦ ਦੀ ਦੇਗ ਬਣਾਈ ਜਾਂਦੀ, ਜਿਹੜੀ ਅਸੀਂ ਇੱਕ ਹੀ ਭਾਂਡੇ ਦੇ ਵਿੱਚ ਬੈਠ ਕੇ ਜਿਹੜੀ ਹੈਗੀ ਆ, ਅਸੀਂ ਵੰਡ ਕੇ ਉਹ ਚੀਜ਼ ਨੂੰ ਜਿਹੜੀ ਹੈਗੀ ਆ ਵਾਹਿਗੁਰੂ ਦਾ ਨਾਮ ਲਈਦਾ, ਉਹਨਾਂ ਵਾਸਤੇ ਅਰਦਾਸ ਵੀ ਕਰਵਾਈ ਦੀ ਕਿ ਹੇ ਸੱਚੇ ਪਾਤਸ਼ਾਹ, ਇਹਨਾਂ ਬੱਚਿਆਂ ਉੱਤੇ ਮਿਹਰ ਕਰ ਅਤੇ ਇਹਨਾਂ ਬੱਚਿਆਂ ਨੂੰ ਜਿਹੜੀ ਸਤਬੁੱਧੀ ਦੇ ਕਿ ਅੱਗੇ ਜਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਆਪਣੀ ਵਧੀਆ ਜ਼ਿੰਦਗੀ ਦੀ ਜਿਹੜੀ ਹੈਗੀ ਸ਼ੁਰੂਆਤ ਕਰ ਸਕਣ।
ਇੱਕ ਐਡ ਔਨ ਕਰਨ ਸਰ ਦੋਨੋਂ ਵੀ ਇੱਕ ਨਾ, ਜਿਵੇਂ ਤੁਸੀਂ ਕੁਐਸਚਨ ਕਰਿਆ ਸੀਗਾ ਵੀ ਪ੍ਰਾਈਵੇਟ ਔਰ ਸਰਕਾਰੀ, ਜਿਵੇਂ ਹਨਾ, ਇਹ ਪੇਸ਼ੈਂਟਸ ਜਿਹੜੇ ਹੁੰਦੇ ਆ ਨਾ ਵੀ ਕਿਤੇ ਨਾ ਕਿਤੇ ਸਾਈਕੋਲੋਜੀਕਲ ਜਿਹੜਾ ਹੈਗਾ ਇੱਕ ਮਨੋਵਿਗਿਆਨਿਕ ਜਿਹੜਾ ਫੈਕਟ ਹੁੰਦਾ, ਇਹਨਾਂ ਨੂੰ ਆਪਾਂ ਕਹਿ ਸਕਦੇ ਕਿ ਇੱਕ ਮਾਨਸਿਕ ਰੋਗ ਹੈ।
ਹੂੰ ਹੂੰ
ਜਦ ਇੱਕ ਇਹ ਵਿਅਕਤੀ ਜਦ ਕੋਈ ਵੀ ਸੈਂਟਰ ਵਿੱਚ ਕੱਟਣਾ, ਜੇ ਅਸੀਂ ਉਹਨੂੰ ਜ਼ਿਆਦਾ ਟੌਰਚਰ ਕਰੂੰਗੇ, ਹੁਣ ਕਈ ਪੇਸ਼ੈਂਟ ਸਾਡੇ ਕੋਲ ਇੱਦਾਂ ਦੇ ਆਉਂਦੇ ਹੈ ਵੀ ਉਹ ਕਹਿੰਦੇ ਸੀਗੇ ਵੀ ਜ਼ਬਰਦਸਤੀ ਸਾਨੂੰ ਘਰ ਦੇ ਜਿਹੜੇ ਹੈਗੇ ਪ੍ਰਾਈਵੇਟ ਸੈਂਟਰਾਂ 'ਚ ਛੱਡ ਦਿੰਦੇ ਆ, ਤਾਂ ਕਿ ਉਹਨਾਂ ਨੂੰ ਐਂ ਲੱਗਦਾ ਵੀ ਇਹ ਛੇਤੀ ਠੀਕ ਹੋ ਜਾਣ ਜਾਂ ਸਾਨੂੰ ਤੰਗ ਨਾ ਕਰਨ। ਉਹ ਈਗੋ ਇਹਨਾਂ ਦੇ ਕਿਤੇ ਨਾ ਕਿਤੇ ਦਿਮਾਗ ਵਿੱਚ ਉਹ ਪੈਦਾ ਹੋ ਜਾਂਦੀ ਵੀ ਘਰਦਿਆਂ ਨੇ ਸਾਨੂੰ ਜ਼ਬਰਦਸਤੀ ਉਸ ਸੈਂਟਰ ਵਿੱਚ ਛੱਡਿਆ ਸੀਗਾ। ਉਹ ਸਗੋਂ ਨਸ਼ਾ ਛੱਡਣ ਦੀ ਬਜਾਏ ਜ਼ਿਆਦਾ ਆ ਕੇ ਘਰ ਨਸ਼ਾ ਕਰਦੇ ਹੈ, ਕਿਉਂਕਿ ਉਹਨਾਂ ਦੇ ਦਿਮਾਗ 'ਚ, ਕਿਉਂਕਿ ਇੱਕ ਇਹ ਮਾਨਸਿਕ ਬਿਮਾਰੀ ਹੈ। ਜੇ ਕਹਿੰਦੇ ਨੇ ਵੀ ਘਰ ਦੇ ਜਾਂ ਪਰਿਵਾਰ ਦੇ ਜਾਂ ਸਮਾਜ ਇਹ ਚੀਜ਼ ਨੂੰ ਸਮਝ ਲਵੇ ਨਾ ਕਿ ਇਹ ਇੱਕ ਮਾਨਸਿਕ ਰੋਗ ਹੈ, ਜੇ ਪਰਿਵਾਰ ਹਰ ਸਮਾਜ ਰਲ ਕੇ ਜੇ ਇਹਨਾਂ ਨੂੰ ਹੈਲਪ ਕਰੇ ਨਾ, ਤਾਂ ਸ਼ਾਇਦ ਇਹਦੇ ਵਿੱਚ ਜਿਹੜੀ ਹੈਗੀ ਠੱਲ ਪਾਈ ਜਾ ਸਕਦੀ।
ਤੇ ਮੈਡਮ, ਇੱਕ ਇਹ ਦੂਸਰਾ ਪੱਖ ਵੀ ਆਪਾਂ ਦੇਖੀਏ ਕਿ ਜਿਹੜਾ ਪਰਿਵਾਰਕ ਮੈਂਬਰ ਆ, ਉਹਨਾਂ ਨੂੰ ਧੱਕੇ ਨਾਲ ਕਹਿੰਦੇ ਵੀ ਤੁਸੀਂ ਇਹਨੂੰ ਇੱਥੇ ਅਸੀਂ ਪ੍ਰਾਈਵੇਟ ਹੀ ਲਿਜਾਣਾ, ਕਿ ਉਹਦਾ ਕਾਰਨ ਇੱਕ ਇਹ ਵੀ ਹੋ ਸਕਦਾ ਕਿ ਇਹ ਮਾਂ-ਬਾਪ ਨੂੰ ਤੰਗ ਪਰੇਸ਼ਾਨ ਇੰਨਾ ਕੁ ਕਰ ਦਿੰਦੇ ਆ, ਉਹ ਕਹਿੰਦੇ ਵੀ ਜਿੰਨਾ ਕੁ ਸਾਨੂੰ ਤੰਗ ਪਰੇਸ਼ਾਨ ਕੀਤਾ, ਇਹਨੂੰ ਇਹੋ ਜਿਹਾ ਤੰਗ ਕੀਤਾ ਜਾਵੇ ਤਾਂ ਇਹਦਾ ਸੁਧਾਰ ਹੋ ਸਕੇ।
ਹਾਂਜੀ। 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 ਤੰਗ ਕਰਦੇ ਆ, ਹਾਂਜੀ। ਸੈਂਟਰ 'ਚ, ਹਾਂਜੀ, ਸੁਧਾਰ ਹੋ ਸਕੇ,
ਤੇ ਹੋ ਸਕਦਾ ਵੀ ਜਿਹੜਾ ਤੁਹਾਡੇ ਵਾਲੀ ਗੱਲ ਆ, ਉਹ ਹਜੇ ਲੋਕਾਂ ਦੇ ਵਿੱਚ ਇੰਨੀ ਜ਼ਿਆਦਾ ਨਹੀਂ ਪਹੁੰਚ ਸਕੀ ਕਿ ਇੱਥੇ ਪਿਆਰ ਦੇ ਨਾਲ ਜਿਹੜਾ ਹੈ, ਦਿਲੋਂ ਲੋਕਾਂ ਨੂੰ ਨਸ਼ਾ ਛਡਾਉਣ ਲਈ ਤਿਆਰ ਕੀਤਾ ਜਾਂਦਾ।
ਪਹੁੰਚ ਸਕੀ ਵੀ। ਹਾਂਜੀ, ਤਿਆਰ ਕੀਤਾ।
ਆ ਜਾਓ ਤੁਸੀਂ, ਆ ਜਾਓ, ਆ ਜਾਓ ਇੱਧਰੋਂ ਆ ਜਾਓ, ਆ ਜਾਓ।
ਇੱਧਰੋਂ ਆ।